ਤੇ ਬਈ ਜਿਵੇਂ ਹੁਣ ਇੰਨਾ ਪ੍ਰੋਜੈਕਟ ਕਰੀ ਜਾਂਦੇ ਆ, ਕਿੰਨਾ ਕੁ ਫਰਕ ਪੈ ਜੂ ਏਸੀ ਲਾਉਣ ਦਾ?
ਹਾਂਜੀ। ਭਾਜੀ, ਮੈਨੂੰ ਲੱਗਦਾ ਨਹੀਂ ਏਸੀ ਦੀ ਲੋੜ ਆ ਜੀ। ਟੈਂਪਰੇਚਰ ਹੁਣ ਜੇ ਆਪਾਂ ਹੱਥ ਲਾ ਕੇ ਦੇਖੀਏ, ਉਧਰ ਪੂਰੀ ਧੁੱਪ ਆ।
ਠੀਕ ਹੈ ਜੀ।
ਬਾਹਰਲੇ ਪਾਸੇ ਦੇਖੋ ਤੁਸੀਂ ਕਿੰਨਾ ਗਰਮ ਆ, ਤਾਂ ਅੰਦਰ ਦੇਖੋ ਜਮਾਂ ਹੀ ਠੰਡਾ।
ਮਤਲਬ ਜੇ
ਤੇ ਜੋ ਉੱਥੇ ਆਪਾਂ ਟੈਕਨੋਲੋਜੀ ਵਰਤਦੇ ਆ, ਉਹ ਇੱਥੇ ਮਿਸਤਰੀ ਕੰਮ ਤਾਂ ਕਰਦੇ ਆ, ਪਰ ਉਹਨਾਂ ਦੇ ਕੋਲੋਂ ਟੈਕਨੋਲੋਜੀ ਦੀ ਨੌਲੇਜ ਨਹੀਂ ਹੈਗੀ। ਕੰਧਾਂ ਕਿਵੇਂ ਠੰਡੀਆਂ ਰਹਿਣ ਜਾਂ ਆਪਣਾ ਘੱਟ ਖਰਚੇ 'ਚ ਕੰਮ ਕਿਵੇਂ ਹੋ ਸਕੇ, ਉਹ ਸਾਰਾ ਆਪਣਾ ਇੱਕ ਪੁਰਾਣਾ ਜਿਹੜਾ ਬੇਸਿਕ ਚੱਲਿਆ ਆਉਂਦਾ, ਆਪਾਂ ਉਹੀ ਲੈ ਕੇ ਅੱਗੇ ਜਾਈ ਜਾਂਦੇ ਹਾਂ।
ਠੀਕ ਹੈ ਜੀ।
ਪ੍ਰੈਕਟੀਕਲ ਗਿਆਨ ਜਿਸ ਬੰਦੇ ਕੋਲ ਹੋਵੇ ਜੀ, ਉਹ ਮੇਰੇ ਹਿਸਾਬ ਨਾਲ ਜ਼ਿਆਦਾ ਕਾਮਯਾਬ ਹੋ ਸਕਦਾ।
ਠੀਕ ਹੈ ਜੀ।
ਉਹ ਖਰਚਾ ਵੀ ਤੁਹਾਡਾ ਬਚਾਊਗਾ। ਵਿੱਚ ਹੁਣ ਆਪਣੇ ਕੋਲ ਥਰਮੋਕੋਲ ਆ ਗਈ ਜੀ ਉੱਥੇ ਵਿੱਚ 2 ਇੰਚ ਦੀ।
ਠੀਕ ਹੈ ਜੀ।
ਇਹਦੀ ਵੈਲਿਊ ਹੁੰਦੀ ਹੈ ਜੀ ਥਰਮੋਕੋਲ ਦੀ।
ਜੀ ਬਾਈ।
ਜੇ ਤਾਂ ਆਪਾਂ ਉੱਦਾਂ ਹੀ ਪਾ ਲਈਏ, ਉਹਦਾ ਵੀ ਕੋਈ ਬੈਨੀਫਿਟ ਨਹੀਂ।
ਜੀ।
4 ਇੰਚ ਆਪਣਾ ਪਾਈਪ ਆ ਗਿਆ ਜੀ ਤੇ ਲੈਂਟਰ ਹੈਗਾ ਸਾਰਾ 6.5 7 ਇੰਚ।
ਲੈਂਟਰ ਦੀ ਮਜ਼ਬੂਤੀ ਘਟਦੀ ਜਗ੍ਹਾ ਦੀ।
ਉਹ ਉੱਪਰ ਇੰਚ 1 ਇੰਚ ਥੱਲੇ ਸਰੀਆ ਨੰਗਾ ਰਹਿ ਜਾਂਦਾ ਜੀ।
ਠੀਕ ਹੈ।
ਜਿਹੜਾ ਸਰੀਆ ਨੰਗਾ ਜੀ, ਉਹ ਕਹਿੰਦੇ ਕੈਂਸਰ ਹੁੰਦਾ ਲੈਂਟਰ ਵਾਸਤੇ। ਉਹ ਜਦੋਂ ਆਪਾਂ 4 ਇੰਚ ਇੱਟ ਦਾ ਦੇਖਿਆ ਤੇ ਇਹਦਾ ਆਪਣਾ ਗਰਾਜ ਦੇਖਿਆ ਜੀ, ਦੋਨੇ ਸੇਮ ਟਾਈਮ ਤੇ ਬਣੇ ਸੀ ਤੇ ਗਰਾਜ ਦੇ ਉੱਪਰ ਮਾਸਾ ਵੀ ਸ਼ੋਰਾ ਸਲਾਬ ਨਹੀਂ ਸੀ। ਇੱਟਾਂ ਸਾਰੀਆਂ ਲੂਣ ਚ ਛੱਡਣ ਡਈਆਂ ਸੀ। ਤੇ ਥੱਲੇ ਇੱਕ ਵੀਪਿੰਗ ਟਾਈਲ ਪਾਈਪ ਆਇਆ ਹੋਇਆ।
ਉਹ ਕੀ ਚੀਜ਼ ਹੈ ਜੀ?
ਉਹ ਵੀਪਿੰਗ ਟਾਈਲ ਪਾਈਪ ਹੁੰਦਾ ਜੀ, ਉਹਦੇ ਵਿੱਚ 4 ਇੰਚੀ ਪਾਈਪ ਆ ਤੇ ਉਹਦੇ ਵਿੱਚ ਛੇਕ ਕੀਤੇ ਹੁੰਦੇ ਆ। ਲੈਂਟਰ ਦੇ ਵਿੱਚ ਛੇਕ ਹੈਗਾ ਜੀ।
ਹਾਂ, ਇਹ ਨਹੀਂ ਦੇਖਣ ਨੂੰ ਮਿਲਿਆ ਕਿਤੇ। ਠੀਕ ਆ ਦੋਸਤੋ, ਅੱਜ ਤੁਹਾਡੇ ਲਈ ਨਾ ਕੈਨੇਡਾ ਦਾ ਆਰਕੀਟੈਕਟ, ਕੈਨੇਡਾ ਦਾ ਬਿਲਡਰ ਲੈ ਕੇ ਆਏ ਆ ਵੀ ਕੈਨੇਡਾ 'ਚ ਘਰ ਕਿਵੇਂ ਬਣਦੇ ਆ ਤੇ ਉਹ ਪੰਜਾਬ ਦੇ ਵਿੱਚ ਬਾਈ ਬਣਾ ਰਿਹਾ ਹੈਗਾ, ਕਿਉਂਕਿ ਉੱਥੇ ਬਿਲਡਰ ਲਾਈਨ ਦੇ ਵਿੱਚ ਬਾਈ ਦਾ ਕੰਮ ਆ ਤੇ ਬਲੋਕਾਂ ਨਾਲ ਘਰ ਬਣ ਰਿਹਾ, ਜਿਵੇਂ ਆਮ ਆਪਾਂ ਸਾਰੇ ਇੱਟਾਂ ਵਾਲੀ ਘਰ ਦੇਖਦੇ ਆ। ਤੇ ਉਹਦਾ ਬਰੀਕੀ ਨਾਲ ਗੱਲਬਾਤ ਕਰਾਂਗੇ ਵੀ ਕੀ ਕੀ ਚੀਜ਼ਾਂ ਬਾਈ ਨੇ ਵੱਖਰਾ ਕੀਤਾ ਤੇ ਕੀ ਜਿਹੜੀਆਂ ਚੀਜ਼ਾਂ ਬਾਹਰ ਚੱਲਦੀਆਂ ਉਹ ਇੱਥੇ ਆਪਾਂ ਇੰਪਲੀਮੈਂਟ ਕਰ ਸਕਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਈ ਜੀ।
ਬਾਈ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸ ਦਈਏ ਤੇ ਕਿਹੜੀ ਜਗ੍ਹਾ ਆਪਾਂ ਖੜੇ ਆ ਜੀ?
ਹਾਂਜੀ ਬਈ, ਨਾਮ ਮੇਰਾ ਜਤਿੰਦਰ ਸਿੰਘ ਆ ਜੀ ਤੇ ਆਪਾਂ ਸਰਾਏ ਜੱਟਾ ਪਿੰਡ ਖੜੇ, ਸੁਲਤਾਨਪੁਰ ਲੋਧੀ ਕੋਲੇ, ਗੁਰੂ ਨਾਨਕ ਦੇਵ ਜੀ ਨਗਰੀ।
ਜੀ। ਠੀਕ ਹੈ ਜੀ। ਜੀ।
ਹਾਂਜੀ
ਬਈ ਪਹਿਲਾਂ ਤਾਂ ਨਾ ਮੁਬਾਰਕਾਂ, ਬਹੁਤ ਸਾਰੇ ਜਿਹੜੇ ਪੰਜਾਬੀ ਵੀਰ ਨੇ ਕੈਨੇਡਾ ਅਮਰੀਕਾ ਤੋਂ ਵਾਪਸ ਆ ਕੇ ਪੰਜਾਬ ਦੀ ਧਰਤੀ ਤੇ ਦੁਬਾਰੇ, ਦੂਸਰਾ ਆ ਕੇ ਕੰਮ ਵੀ ਕਰ ਰਹੇ ਨੇ ਤੇ ਘਰ ਇਨਵੈਸਟ ਕਰ ਰਹੇ ਆ, ਕਿਉਂਕਿ ਇਹੀ ਘਰ ਉੱਥੇ ਪਾਇਆ ਹੁੰਦਾ ਤਾਂ ਉੱਥੋਂ ਦੀ ਕਮਾਈ ਸੀ, ਹੁਣ ਇੱਥੇ ਪੰਜਾਬ ਦੀ ਲੇਬਰ ਨੂੰ ਵੀ ਕੰਮ ਮਿਲਿਆ।
ਜੀ, ਬਿਲਕੁਲ ਭਾਜੀ। ਹਾਂਜੀ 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 ਬਿਲਕੁਲ। ਹਾਂਜੀ, ਉੱਥੇ ਦੀ ਕਮਾਈ ਸੀ। ਬਿਲਕੁਲ ਭਾਜੀ।
ਮਤਲਬ ਸਾਰੇ ਪਾਸੇ ਜੇ ਕਹਿ ਦਈਏ ਇਕਨੋਮੀ ਗਰੋਥ ਹੁੰਦੀ ਹੈ, ਤੇ ਉਹਦੇ ਲਈ ਵੀ ਅਸੀਂ ਧੰਨਵਾਦ ਕਰਦੇ ਹਾਂ ਤੁਹਾਡੇ।
ਹਾਂਜੀ, ਬਿਲਕੁਲ ਭਾਜੀ। ਜੀ
ਹੁਣ ਬਈ ਫਿਰ ਪੱਕੀ ਡੇਰੇ ਵਾਲੇ ਪੰਜਾਬ 'ਚ ਕਦੇ?
ਬਾਈ ਜੀ, ਮੈਂ ਟਰਾਈ ਕਰ ਰਿਹਾ ਆਪਣਾ ਕੰਮ ਸ਼ੁਰੂ ਕਰਨ ਦਾ। ਜਿਵੇਂ ਉੱਥੇ ਆਪਣਾ ਬਿਲਡਿੰਗ ਲਾਈਨ ਦਾ ਕੰਮ ਸੀਗਾ ਤੇ ਜੋ ਉੱਥੇ ਆਪਾਂ ਟੈਕਨੋਲੋਜੀ ਵਰਤਦੇ ਹਾਂ, ਉਹ ਇੱਥੇ ਮਿਸਤਰੀ ਕੰਮ ਤਾਂ ਕਰਦੇ ਆ, ਪਰ ਉਹਨਾਂ ਦੇ ਕੋਲੋਂ ਟੈਕਨੋਲੋਜੀ ਦੀ ਨੌਲੇਜ ਨਹੀਂ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਾਂ ਉਹ ਜੋ ਤਰੀਕੇ ਆ ਉੱਥੇ ਉਹ ਕੰਮ ਕਰਨ ਦੇ ਕਿ ਆਪਣੀਆਂ ਕੰਧਾਂ ਕਿਵੇਂ ਠੰਡੀਆਂ ਰਹਿਣ ਜਾਂ ਆਪਣਾ ਘੱਟ ਖਰਚੇ 'ਚ ਕੰਮ ਕਿਵੇਂ ਹੋ ਸਕੇ, ਉਹ ਸਾਰਾ ਆਪਣਾ ਇੱਕ ਪੁਰਾਣਾ ਜਿਹੜਾ ਬੇਸਿਕ ਚੱਲਿਆ ਆਉਂਦਾ, ਆਪਾਂ ਉਹੀ ਲੈ ਕੇ ਅੱਗੇ ਜਾਈ ਜਾਂਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਆਰਕੀਟੈਕਚਰ ਆਪਣੀ ਟਰਾਈ ਕਰਦੇ ਆ, ਪਰ ਉਹਨਾਂ ਦੇ ਕੋਲੋਂ ਵੀ ਉਹ ਬਰੀਕੀਆਂ ਮਿਸ ਹੋ ਜਾਂਦੀਆਂ, ਕਿਉਂਕਿ ਉਹਨਾਂ ਨੇ ਸਿਰਫ ਕਿਤਾਬੀ ਗਿਆਨ ਆ।
ਠੀਕ ਹੈ ਜੀ।
ਪ੍ਰੈਕਟੀਕਲ ਗਿਆਨ ਜਿਸ ਬੰਦੇ ਕੋਲ ਹੋਵੇ ਜੀ, ਉਹ ਮੇਰੇ ਹਿਸਾਬ ਨਾਲ ਜ਼ਿਆਦਾ ਕਾਮਯਾਬ ਹੋ ਸਕਦਾ।
ਠੀਕ ਹੈ ਜੀ।
ਉਹ ਖਰਚਾ ਵੀ ਤੁਹਾਡਾ ਬਚਾਊਗਾ ਤੇ ਤੁਹਾਡਾ ਘਰ 'ਚ ਮਜ਼ਬੂਤੀ ਤੇ ਉਹਦੀ ਜਿਹੜੀ ਕਹਿ ਲਓ ਵੀ ਆਪਣੀ ਦੇਖਿਆ, ਉਹ ਵੀ ਵਧੀਆ ਕਰ ਸਕਦਾ ਬੰਦਾ।
ਜੀ। ਜੀ। ਬਈ ਹੁਣ ਫਿਰ ਆਪਣੇ ਘਰ ਤੋਂ ਸ਼ੁਰੂ ਕਰੀਏ।
ਹਾਂਜੀ
ਸਭ ਤੋਂ ਪਹਿਲਾਂ ਤਾਂ ਬਲੌਕ ਦੀ ਗੱਲ ਕਰੀਏ, ਕਿਉਂਕਿ ਲਾਲ ਇੱਟਾਂ ਨਾਲ ਘਰ ਚੱਲ ਰਹੇ ਨੇ, ਇਹ ਤੇ ਲੋਕਾਂ ਨੂੰ ਟਰਸਟ ਜਿਹਾ ਨਹੀਂ ਬਣਿਆ ਹਜੇ ਤੱਕ।
ਜੀ। ਹਾਂਜੀ
ਮੈਂ ਵੀ ਵੀਡੀਓ ਕਾਫੀ ਕਰੀਆਂ ਨੇ।
ਹਾਂਜੀ।
ਇਹਦੀ ਬਈ ਕੀ ਸਟਰੈਂਥ ਰਹਿੰਦੀ ਹੈ ਤੇ ਇਹਦੇ ਲਈ ਕੀ ਖਾਸ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ?
ਬਾਈ ਜੀ, ਇਹਦੀ ਸਟਰੈਂਥ ਇੱਦਾਂ ਵਾ ਜੀ, ਅਸੀਂ ਉੱਥੇ ਹੁਣ ਮੈਨੂੰ 15 ਸਾਲ ਹੋ ਗਏ ਸੀ ਕੈਨੇਡਾ ਕੰਮ ਕਰਦਿਆਂ ਨੂੰ।
ਜੀ।
ਉੱਥੇ ਜਿਹੜੀਆਂ ਸਾਡੀਆਂ ਬੇਸਮੈਂਟਸ ਬਣਦੀਆਂ ਆ, ਉਹ ਸਾਰੀਆਂ ਬਲੋਕ ਦੀਆਂ ਹੀ ਹੁੰਦੀਆਂ ਜੀ।
ਠੀਕ ਹੈ ਜੀ।
ਉਹ ਕੋਈ ਕੋਈ ਲੋਕ ਜਿਹੜੇ ਹੈਗੇ ਆ, ਉਹ ਆਪਣੀਆਂ RCC ਵਾਲ ਬਣਾ ਲੈਂਦੇ ਆ ਉੱਥੇ, ਉਹ ਵੀ ਆਪਣੇ ਹਿਸਾਬ ਨਾਲ ਠੀਕ ਆ, ਕਿਉਂਕਿ ਜਿੱਦਾਂ ਮਿੱਟੀ ਦਾ ਪ੍ਰੈਸ਼ਰ ਪੈਂਦਾ ਜੀ, ਉਹ ਝੱਲਣ ਵਿੱਚ ਉਹ ਕਾਮਯਾਬ ਆ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਆਪਾਂ ਇੱਥੇ ਬੇਸਮੈਂਟ ਵੀ ਬਣਾਈ ਆ ਆਪਣੇ, ਜਿੱਦਾਂ ਬਾਹਰਲੇ ਪਾਸੇ ਆਪਾਂ ਬਲੋਕ ਲਾਤਾ, ਵਿੱਚ ਉਹਦੇ 6 ਇੰਚ ਦੀ ਫਿਰ RCC ਪਾਤੀ, ਫਿਰ ਆਪਾਂ ਅੰਦਰ ਬਲੋਕ ਕਰ ਲਿਆ, ਉਹ ਟ੍ਰਿਪਲ ਵਾਲ ਆ ਗਈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਤਾਂ ਉਹਦੇ ਨਾਲ ਜਿਹੜਾ ਮਿੱਟੀ ਨੇ ਬੇਸਮੈਂਟ ਠੰਡੀ ਰੱਖਣੀ ਆ। ਹੁਣ ਗਰਮੀਆਂ ਦੇ ਵਿੱਚ ਆਪਾਂ ਕਹਿ ਲਓ ਜੀ ਬੱਚੇ ਆ, ਤਾਂ ਆਪਾਂ ਪਲੇ ਰੂਮ ਬਣਾ ਲਿਆ ਉਹਨਾਂ ਦਾ, ਥੀਏਟਰ ਰੂਮ ਬਣਾਤਾ, ਉੱਥੇ ਆਪਣਾ ਜਿੱਦਾਂ ਮਰਜ਼ੀ ਉਹ ਇੰਜੋਏ ਕਰਨ, ਹੈ ਨਾ।
ਠੀਕ ਹੈ ਜੀ।
ਅਤੇ ਜਿਹੜਾ ਭਾਜੀ ਆਪਣਾ ਬਲੋਕ ਹੈਗਾ, ਇਹਦੇ ਵਿੱਚ ਦੋ ਖਾਂਚੇ ਆ ਜਾਂਦੇ ਜੀ।
ਠੀਕ ਹੈ ਜੀ।
ਇੱਕ ਖਾਂਚਾ ਹੁੰਦਾ ਜੀ ਜਿਹੜਾ ਬਾਹਰਲਾ ਟੈਂਪਰੇਚਰ ਕੰਟਰੋਲ ਕਰਦਾ, ਇੱਕ ਅੰਦਰਲਾ ਕੰਟਰੋਲ ਕਰ ਰਿਹਾ।
ਠੀਕ ਹੈ ਜੀ।
ਉਹਦੇ ਨਾਲ ਆਪਣਾ ਟੈਂਪਰੇਚਰ, ਹੁਣ ਜੇ ਆਪਾਂ ਹੱਥ ਲਾ ਕੇ ਦੇਖੀਏ, ਉੱਧਰ ਪੂਰੀ ਧੁੱਪ ਆ, ਬਾਹਰਲੇ ਪਾਸੇ ਦੇਖੋ ਤੁਸੀਂ ਕਿੰਨਾ ਗਰਮ ਆ, ਤਾਂ ਅੰਦਰ ਦੇਖੋ ਜਮਾਂ ਹੀ ਠੰਡਾ ਆ।
ਠੀਕ ਹੈ ਜੀ। ਮਤਲਬ ਜੇ ਗੱਲ ਕਰੀਏ ਵੀ ਬਾਹਰ ਫੁੱਲ ਗਰਮ ਹੋਣਾ, ਅੰਦਰ ਆਪਣੀ ਜਿਹੜੀ ਇਹ ਕੰਧ ਉਹ ਕਿਤੇ ਗਰਮ ਨਹੀਂ ਹੋਣੀ, ਠੰਡੀ ਠੰਡੀ ਪਈ ਹੈ।
ਹਾਂਜੀ, ਉਹ ਕਿਤੇ ਗਰਮ ਨਹੀਂ ਹੈਗੀ। ਹਾਂਜੀ, ਅਤੇ ਇਸ ਤੋਂ ਜੇ ਹੋਰ ਵੀ ਬੈਨੀਫਿਟ ਲੈਣਾ ਤਾਂ ਆਪਾਂ ਥਰਮੋਕੋਲ ਲਾਈ ਹੋਈ ਆ ਜੀ।
ਬਿਲਕੁਲ। ਉਹ ਵੀ ਵਿੱਚ ਪਾਈ ਹੋਈ ਆਪਾਂ।
ਉਹ ਥਰਮੋਕੋਲ ਪਾਈ ਹੋਈ ਆ, ਡਬਲ ਲੇਅਰ ਕੰਧ ਹੋ ਗਈ ਆਪਣੀ।
ਠੀਕ ਹੈ ਜੀ।
ਇਹ ਦੀਵਾਰ ਹੋ ਗਈ ਅਤੇ ਉਹ ਬੈਕ ਸਾਈਡ ਉਧਰ ਜਿੱਧਰ ਸੂਰਜ ਜ਼ਿਆਦਾ ਰਹਿੰਦਾ।
ਠੀਕ ਹੈ ਜੀ।
ਆਪਾਂ ਨੂੰ ਸਾਰੀਆਂ ਕਰਨ ਦੀ ਵੀ ਲੋੜ ਨਹੀਂ, ਜਿਹੜੇ ਜਿੱਥੇ ਜ਼ਿਆਦਾ ਸਮਾਂ ਧੁੱਪ ਰਹਿਣੀ।
ਠੀਕ ਹੈ, ਮਤਲਬ ਜਿੱਥੇ ਜ਼ਿਆਦਾ ਸਮਾਂ ਧੁੱਪ ਰਹਿਣੀ ਆਪਣੇ।
ਹਾਂਜੀ, ਉਹਦੇ ਵਿੱਚ ਹੁਣ ਆਪਣੇ ਕੋਲ ਥਰਮੋਕੋਲ ਆ ਗਈ ਜੀ ਉੱਥੇ ਵਿੱਚ 2 ਇੰਚ ਦੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਵੈਲਿਊ ਹੁੰਦੀ ਹੈ ਜੀ ਥਰਮੋਕੋਲ ਦੀ, ਜੇ ਤਾਂ ਆਪਾਂ ਉੱਦਾਂ ਹੀ ਪਾ ਲਈਏ ਉਹਦਾ ਵੀ ਕੋਈ ਬੈਨੀਫਿਟ ਨਹੀਂ।
ਜੀ ਬਾਈ ਜੀ। ਠੀਕ ਹੈ ਜੀ।
ਇਹਦੀ ਹੈਗੀ ਆ ਜੀ R18 value ਆ।
R18 ਜੀ।
ਹਾਂਜੀ, ਡੈਂਸਿਟੀ ਕਹਿ ਦਿੰਦੇ ਆਪਾਂ ਜਿਹੜੀ।
ਮਤਲਬ ਇਹ ਬਰੀਕ ਹੋਊ ਦਾਣੇ ਹਨਾ ਇਹਦਾ।
ਇਹਦਾ ਦਾਣਾ ਬਹੁਤ ਬਰੀਕ ਆ ਜੀ, ਇਹ 'ਚ ਧੁੱਪ ਵੀ ਆਰ ਪਾਰ ਨਹੀਂ ਹੁੰਦੀ, ਅਤੇ ਜਦੋਂ ਧੁੱਪ ਨਹੀਂ ਆਰ ਪਾਰ ਹੁੰਦੀ ਤਾਂ ਇਹ ਫਿਰ ਓਨਾ ਜ਼ਿਆਦਾ ਕੰਮ ਵਧੀਆ ਕਰਦੀ ਹੈ ਜੀ।
ਠੀਕ ਹੈ ਜੀ। ਆ ਦਿਖਾ ਵੀ ਦਿੰਦੇ ਆ। ਠੀਕ ਹੈ ਜੀ।
ਹਾਂਜੀ, ਫਰਕ ਸਾਰਾ ਪੈਂਦਾ ਜੀ 15-20 ਹਜ਼ਾਰ ਦਾ ਪੂਰੇ ਘਰ ਦੇ ਪਿੱਛੇ, ਅਤੇ ਫਿਰ ਵਧੀਆ ਲਾ ਲਓ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਹੋਰ ਬਈ ਇਸ ਤੋਂ ਇਲਾਵਾ ਮਤਲਬ ਹੁਣ ਬਲੋਕ ਆ ਗਏ ਤੇ ਪਿੱਲਰ ਜ਼ਿਆਦਾ ਰੱਖਣੇ ਮਤਲਬ ਜ਼ਰੂਰੀ ਆ ਕਿਉਂਕਿ ਬਲੋਕਾਂ 'ਚ।
ਹਾਂਜੀ, ਪਿੱਲਰ ਭਾਜੀ, ਪਿੱਲਰਾਂ 'ਤੇ ਸਟਰੈਂਥ ਹੁੰਦੀ ਹੈ ਜੀ। ਪਿੱਲਰ ਉਸ ਹਿਸਾਬ ਨਾਲ ਡਿਵਾਈਡ ਕਰ ਲਓ ਜਿਹੜਾ ਤੁਹਾਡਾ ਲੋਡ ਬੇਅਰਿੰਗ ਆ ਜਾਵੇ। ਹੁਣ ਆਪਣੇ ਕੀ ਕਰਦੇ ਜੀ, ਜਿੱਦਾਂ ਡਾਊਨ ਬੀਮ ਆ ਆਪਣਾ, ਇਹ ਡਾਊਨ ਬੀਮ ਸਾਨੂੰ ਵੀ ਪਹਿਲਾਂ ਸਲਾਹ ਦਿੱਤੀ ਸੀਗੀ ਕਿ ਉੱਪਰ ਕਰ ਲਈਏ।
ਜੀ। ਜੀ।
ਉੱਪਰ ਕਰ ਲਈ ਤੇ ਫਿਰ ਆਪਣੇ ਮਿੱਟੀ ਪੈਣੀ ਆ, ਰੂੜੀ ਪੈਣੀ ਆ, ਉਹ ਸਾਰਾ ਜਿਹੜਾ ਵਜਨ ਹੈਗਾ ਜੀ ਉਹ ਲੈਂਟਰ 'ਤੇ ਆ ਜਾਣਾ।
ਠੀਕ ਹੈ ਜੀ।
ਹੁਣ ਡਾਊਨ ਬੀਮ ਹੋ ਗਿਆ ਜੀ, ਉੱਪਰੋਂ ਆਪਣਾ ਜ਼ੀਰੋ ਲੈਵਲ ਫਿਨਿਸ਼ ਹੋ ਗਿਆ।
ਠੀਕ ਹੈ ਜੀ।
ਉਹਦੇ ਉੱਪਰ ਆਪਾਂ ਹੁਣ ਪਲਾਸਟਰ ਕਰਾਂਗੇ ਥੋੜ੍ਹਾ ਬਹੁਤਾ ਲੈਵਲ ਕੱਢਣ ਵਾਸਤੇ, ਉਹਦੇ 'ਤੇ ਆਪਾਂ ਟਾਈਲਾਂ ਲਾ ਸਕਦੇ ਹਾਂ, ਚਾਹੇ ਵੁੱਡ ਫਲੋਰਿੰਗ ਲਾ ਲਈਏ, ਕੁਛ ਵੀ ਲਾ ਲਈਏ, ਕੁਛ ਵੀ ਲਾ ਲਈਏ।
ਠੀਕ ਹੈ ਜੀ। ਠੀਕ ਹੈ। ਕੁਛ ਵੀ ਲਾ ਲਈਏ।
ਹਾਂਜੀ, ਇਹਦੇ 'ਤੇ ਇੱਕ ਤਾਂ ਆਪਣਾ ਖਰਚਾ ਬਚ ਗਿਆ ਰੂੜੀ ਦਾ, ਦੂਸਰਾ ਖਰਚਾ ਬਚ ਗਿਆ ਆਪਣਾ ਜਿਹੜਾ ਕੱਚਾ ਕਰਨ ਦਾ, ਸੀਮੈਂਟ ਰੇਤਾ ਉਹ ਪੈਣੀ ਆ, ਅਤੇ ਤੀਸਰਾ ਆਪਣਾ ਲੇਬਰ ਦਾ ਬਚ ਗਿਆ ਜੀ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਬਈ ਹੁਣ ਇਸ ਤੋਂ ਬਾਅਦ ਜੇ ਗੱਲ ਕਰੀਏ, ਜਿਹੜਾ ਆਪਣਾ ਅੰਦਰਲਾ ਕੰਮ ਆ ਜਾਂਦਾ ਪਾਈਪਾਂ ਦਾ, ਆਹ ਮੈਂ ਪਾਈਪਾਂ ਵਗੈਰਾ ਦੇਖ ਰਿਹਾ, ਇਹਦੇ ਵਿੱਚ ਵੀ ਕੋਈ ਬਈ ਫਿਰ ਵੱਖਰਾ ਕੀਤਾ ਕਰਨ ਦੀ ਕੋਸ਼ਿਸ਼ ਕਰੀਏ।
ਹਾਂਜੀ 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 ਬਈ, ਇਹ ਜਿਵੇਂ ਲੈਂਟਰ ਦੇ ਵਿੱਚ ਜੇ ਆਪਾਂ ਪਾਈਪ ਕਰਦੇ ਹਾਂ ਜੀ, ਉਹ 4 ਇੰਚ ਆਪਣਾ ਪਾਈਪ ਆ ਗਿਆ ਜੀ।
ਹਾਂਜੀ।
ਤੇ ਲੈਂਟਰ ਹੈਗਾ ਸਾਰਾ 6.5 7 ਇੰਚ।
ਲੈਂਟਰ ਦੀ ਮਜ਼ਬੂਤੀ ਘਟਦੀ ਜਗ੍ਹਾ ਦੀ।
ਉਹ ਉੱਪਰ ਇੰਚ 1 ਇੰਚ ਥੱਲੇ ਸਰੀਆ ਨੰਗਾ ਰਹਿ ਜਾਂਦਾ ਜੀ।
ਠੀਕ ਹੈ।
ਜਿਹੜਾ ਸਰੀਆ ਨੰਗਾ ਜੀ, ਉਹ ਕਹਿੰਦੇ ਕੈਂਸਰ ਹੁੰਦਾ ਲੈਂਟਰ ਵਾਸਤੇ।
ਠੀਕ ਹੈ।
ਉਹ ਕਵਰ ਉਹਨੂੰ ਬਚਾਉਣ ਵਾਸਤੇ ਹੁਣ ਆਪਣਾ ਜੇਕਰ ਇਹਦੀ ਰਿਪੇਅਰ ਵੀ ਨਿਕਲਦੀ ਆ, ਆਪਣੀ ਡਾਊਨ ਸੀਲਿੰਗ ਹੋਣੀ ਆ, ਉਹਨਾਂ ਉਹਨੂੰ ਕੱਟ ਕਰਾਂਗੇ ਤਾਂ ਆਪਣਾ ਰਿਪੇਅਰ ਹੋ ਜੂ।
ਮੈਂ ਇਹੀ ਚੀਜ਼ ਮੈਂ ਕਮਰਸ਼ੀਅਲ ਬਿਲਡਿੰਗ ਜਿੰਨੀਆਂ ਵੀ ਦੇਖਦਾ, ਉਹ 'ਚ ਮਤਲਬ ਡਾਊਨ ਸੀਲਿੰਗ ਦੇ ਕੋਲ ਹੀ ਆਪਣੇ ਪਾਈਪਾਂ ਪਾਈਆਂ ਹੁੰਦੀਆਂ ਨੇ, ਜਿੱਥੋਂ ਪ੍ਰੋਬਲਮ ਆ ਗਈ ਉੱਥੇ ਠੀਕ ਹੋ ਜਾਊ।
ਹਾਂਜੀ, ਡਾਊਨ ਸੀਲਿੰਗ ਦੇ ਕੋਲੇ। ਹਾਂਜੀ, ਉੱਥੋਂ ਕਟਿੰਗ ਕਰੋ ਤੇ ਉਹਨੂੰ ਰਿਪੇਅਰ ਕਰ ਲਓ ਤੇ ਤੁਹਾਡਾ ਲੈਂਟਰ ਦਾ ਖਰਚਾ ਜਿਹੜਾ ਵਾਰ-ਵਾਰ ਉੱਪਰੋਂ ਟਾਈਲਾਂ ਵੀ ਭੰਨਣੀਆਂ ਪੈਣੀਆਂ ਆਪਾਂ ਨੂੰ ਫਿਰ, ਜੇ ਕਦੇ ਕੋਈ ਇਹੋ ਜਿਹੀ ਪ੍ਰੋਬਲਮ ਆਉਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਇਹਦੇ ਵਿੱਚ ਕੀ ਆ ਜੀ, ਪਾਈਪ ਸਾਰੇ ਬਾਹਰ ਆ, ਉੱਥੋਂ ਕਟਿੰਗ ਕਰਿਆ ਕਰਾਂਗੇ, ਰਿਪੇਅਰ ਕਰਕੇ ਤੇ ਉਹਨੂੰ ਉੱਥੇ ਖਤਮ ਉਹਦਾ ਕੰਮ।
ਪਾਈਪ ਬਾਈ ਕਿਹੜੀ ਵਰਤੀ ਹੈ ਤੇ ਮਤਲਬ ਕੋਈ ਇਹਦਾ ਵੀ ਜਿਵੇਂ ਆਪਣੇ ਸਿੰਪਲ ਵਾਲਾ ਜਾ ਕੇ ਕਹਿੰਦਾ ਵੀ ਪਾਈਪਾਂ ਦੇ ਦੇ ਕੋਠੀ ਜਾ ਕੇ।
ਹਾਂਜੀ, ਇਹ ਭਾਜੀ UPVC pipe ਆ ਆਪਣੇ, ਮੈਨੂੰ ਕੰਪਨੀ ਦਾ ਤਾਂ ਨਾਮ ਭੁੱਲ ਗਿਆ ਕੀ ਸੀਗਾ, ਫਿਨੋਲੈਕਸ ਦੇ।
ਫਿਨੋਲੈਕਸ।
ਹਾਂਜੀ ਹਾਂਜੀ, ਤੇ ਉਹ ਦੂਸਰੇ ਪ੍ਰਿੰਸ ਦੇ ਵੀ ਕਹਿੰਦੇ ਸੀਗੇ, ਤੇ ਸਾਡਾ ਕੋਈ ਰਿਸ਼ਤੇਦਾਰ ਹੈਗਾ, ਉਹ ਉਹਨਾਂ ਦੀ ਪਲੰਬਿੰਗ ਦੀ ਸ਼ੋਪ ਆ, ਉਹਨਾਂ ਨੇ ਮੈਨੂੰ ਰੈਕਮੈਂਡ ਕੀਤਾ ਕਿ ਫਿਨੋਲੈਕਸ ਦੇ ਪਾ ਲਓ ਵੀ ਇਹ ਪਾਈਪ ਵਧੀਆ ਚੱਲ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ
ਤੇ ਬਾਈ ਇੱਧਰ ਹੁਣ ਗੱਲ ਕਰੀਏ ਨਾ ਪਲਸਤਰ ਦੀ, ਪਲਸਤਰ ਬਲੋਕਾਂ ਕਰਕੇ ਮੈਂ ਕਹਿਣਾ ਵੀ ਜਮਾਂ ਐ ਸਾਫ ਸੁਥਰਾ, ਸ਼ੋਰਾ ਸਲਾਬ, ਕੋਈ ਟੈਨਸ਼ਨ ਹੀ ਨਹੀਂ ਕਿਤੇ ਮਤਲਬ।
ਹਾਂਜੀ ਭਾਜੀ, ਅਸੀਂ ਪਹਿਲਾਂ 4 ਇੰਚੀ ਪਰਦੇ ਕੀਤੇ ਸੀਗੇ ਉਹ ਬਾਹਰਲੇ ਬੰਨੇ, ਉਹ ਜੀ ਆਪਣੇ 2 ਹਫ਼ਤਿਆਂ ਦੇ ਵਿੱਚ ਉੱਪਰ ਸਾਰੇ ਚਿੱਟੇ ਹੋ ਗਏ।
ਬਾਹਰਲੇ ਬੰਨੇ। ਠੀਕ ਹੈ ਜੀ। ਠੀਕ ਹੈ ਜੀ।
ਤੇ ਨਾਲ ਅਸੀਂ ਇੱਧਰ ਗਰਾਜ ਬਣਾਇਆ ਸੀਗਾ ਬਲੋਕਾਂ ਦਾ, ਉਹ ਇੱਕ ਸਿਰਫ ਸਾਡਾ ਟੈਸਟ ਸੀਗਾ ਵੀ ਇੱਟ ਜ਼ਿਆਦਾ ਕਾਮਯਾਬ ਆ ਕਿ ਉਹ ਕਾਮਯਾਬ ਆ, ਕਿ ਆਪਾਂ ਅੰਨਾ ਵਿਸ਼ਵਾਸ ਵੀ ਨਾ ਕਰੀਏ, ਵੀ ਖੁਦ ਵੀ ਕਰਕੇ ਦੇਖ ਲਈਏ।
ਠੀਕ ਹੈ ਜੀ।
ਉਹ ਜਦੋਂ ਆਪਾਂ 4 ਇੰਚ ਇੱਟ ਦਾ ਦੇਖਿਆ ਤੇ ਇਹਦਾ ਆਪਣਾ ਗਰਾਜ ਦੇਖਿਆ ਜੀ, ਦੋਨੇ ਸੇਮ ਟਾਈਮ ਤੇ ਬਣੇ ਸੀ ਤੇ ਗਰਾਜ ਦੇ ਉੱਪਰ ਮਾਸਾ ਵੀ ਸ਼ੋਰਾ ਸਲਾਬ ਨਹੀਂ ਸੀ, ਤੇ ਇੱਟਾਂ ਸਾਰੀਆਂ ਲੂਣ ਚ ਛੱਡਣ ਡਈਆਂ ਸੀ।
ਅੱਛਾ ਜੀ, ਇਹ ਤਾਂ ਹੈ ਜੀ, ਬਿਲਕੁਲ ਜੀ।
ਹਾਂਜੀ, 2 ਹਫ਼ਤਿਆਂ ਦੇ ਵਿੱਚ ਵਿੱਚ ਹੀ।
ਬਾਈ ਫਸਟ ਫਲੋਰ ਤੇ ਕਿੰਨਾ ਆਪਣਾ ਕੀ ਸਟਰਕਚਰ ਆ ਗਿਆ? ਤੇ ਦੋਸਤੋ ਪੌੜੀਆਂ ਤੁਹਾਨੂੰ ਪਤਾ ਹੀ ਲੱਗਦਾ ਹੋਣਾ ਪਹਿਲਾਂ, ਪਰ ਇਹਦੇ ਥੱਲੇ ਇੱਕ ਪੌੜੀਆਂ ਹੋਰ ਵੀ ਨੇ, ਇਹ ਵੀ ਦਿਖਾਈ।
ਹਾਂਜੀ ਹਾਂਜੀ, ਇਹ ਭਾਜੀ, ਹਾਂਜੀ ਹਾਂਜੀ,
ਅੰਦਰ ਆ ਜਾਓ ਬਾਈ, ਚੱਲਦੇ ਨਾਲ ਆ ਜਾਓ ਬਾਈ। ਤੇ ਇਹ ਬਾਈ ਕੀ ਸਟਰਕਚਰ ਆ ਗਿਆ ਜੀ ਇਹ ਆਪਣਾ?
ਇਹ ਭਾਜੀ ਬੇਸਮੈਂਟ ਹੋ ਗਈ ਆਪਣੀ।
ਠੀਕ ਹੈ ਜੀ।
ਹਾਂਜੀ,
ਇਹਦੇ ਵਿੱਚ ਬਾਈ ਕੀ ਬਣਾਉਣਾ ਆਪਾਂ, ਸਿਨੇਮਾ ਹਾਲ ਵਗੈਰਾ ਜਿਵੇਂ?
ਇਹ ਭਾਜੀ ਜਿੱਦਾਂ ਹੁਣ ਇੱਥੇ ਅਸੀਂ ਰੱਖ ਲਿਆ, ਪ੍ਰੋਜੈਕਟਰ ਵਾਸਤੇ ਰੱਖ ਲਿਆ, ਜੇ ਟੀਵੀ ਲਾਣਾ ਆਪਾਂ ਟੀਵੀ ਵੀ ਲਾ ਲਾਂਗੇ, ਤੇ ਆਪਣਾ ਪ੍ਰੋਜੈਕਟਰ ਦਾ ਸਿਸਟਮ ਵੀ ਹੈਗਾ, ਸਪੀਕਰ ਵੀ ਦੀ ਵਾਇਰ ਵੀ ਰਨ ਕੀਤੀ ਹੋਈ ਹੈ ਜੀ।
ਠੀਕ ਹੈ, ਪ੍ਰੋਵੀਜ਼ਨ ਦੇ। ਠੀਕ ਹੈ।
ਮਤਲਬ ਪੂਰਾ ਜੇ ਕੋਈ ਮਿੰਨੀ ਪਾਰਟੀ ਕਰਨੀ ਆ ਆਪਾਂ, ਬਰਥਡੇ ਪਾਰਟੀ ਹੋ ਗਈ ਜਾਂ ਬੱਚਿਆਂ ਦੇ ਪਲੇ ਰੂਮ ਕਹਿ ਲਓ, ਜਾਂ ਤੁਸੀਂ ਆਪਣਾ ਫਰੈਂਡਸ ਸਰਕਲ ਦੇ ਵਿੱਚ ਆਪਣਾ ਇੰਜੋਏ ਕਰਨਾ, ਤੇ ਪੂਰਾ ਡੀਜੇ ਸਿਸਟਮ ਆਪਾਂ ਨੂੰ ਮਿਲੂਗਾ ਇੱਥੇ।
ਠੀਕ ਹੈ ਜੀ। ਕਿਆ ਬਾਤ ਹੈ ਜੀ।
ਉਹ ਪੂਰਾ ਜਦੋਂ ਤਿਆਰ ਹੋ ਗਿਆ ਜੀ ਇੱਕ, ਆਪਾਂ ਉਦੋਂ ਵੀ ਫੇਰ ਦਿਖਾਵਾਂਗੇ।
ਉਦੋਂ ਵੀ ਵੀਡੀਓ ਜ਼ਰੂਰ ਕਰਾਂਗੇ ਬਾਈ।
ਹਾਂਜੀ ਹਾਂਜੀ
ਇੱਕ ਚੀਜ਼ ਇੱਥੇ ਹੋਰ ਤੁਸੀਂ ਖਾਸ ਦਿਖਾਈ ਸੀ ਮੈਨੂੰ, ਇੱਕ ਤਾਂ ਜਿਹੜੀ ਇਹਦੀਆਂ ਕੰਧਾਂ ਨੇ ਇੱਥੋਂ ਦੋਸਤੋ ਅੰਦਾਜ਼ਾ ਲਾ ਸਕਦੇ ਹੋ ਤੁਸੀਂ, ਮਤਲਬ 13-14 ਇੰਚ ਹੋ ਗਈਆਂ ਨਾ ਕੰਧਾਂ ਇਹ।
ਹਾਂਜੀ, 14, ਹਾਂਜੀ, 14-15 ਇੰਚ ਹੈਗੀ ਹੈ ਜੀ।
14। ਇਹ ਕੰਧਾਂ ਇੰਨੀਆਂ ਮੋਟੀਆਂ ਰੱਖਣ ਦਾ ਕੀ ਕਾਰਨ ਹੈ? ਇਹਦੇ ਵਿੱਚ ਕੀ ਕੀ ਪ੍ਰੋਜੈਕਟ ਆਪਾਂ ਲਾਏ?
ਭਾਜੀ ਇਹਦੇ 'ਚ ਮੇਰੇ ਕੋਲ ਦੋ ਆਪਸ਼ਨ ਸੀਗੇ। ਇੱਕ ਤਾਂ ਸੀਗਾ ਕਿ ਆਪਾਂ ਸ਼ਟਰਿੰਗ ਕਰਕੇ RCC ਵਾਲ ਕਰ ਲਈਏ।
ਹਾਂਜੀ।
ਉਹ ਜਦੋਂ ਸ਼ਟਰਿੰਗ ਕਰਕੇ RCC ਵਾਲ ਕਰਦੇ ਆ ਜੀ, ਤੇ ਉੱਥੇ ਜਿੱਦਾਂ ਬਾਹਰ ਕੈਨੇਡਾ ਦੇ ਵਿੱਚ ਵੀ ਨਾ ਜਦੋਂ ਲਾਈਮ ਟਾਈਮ ਲੰਮਾ ਹੋ ਜਾਂਦਾ ਤੇ ਉਹਦੇ 'ਚ ਕਰੈਕ ਆ ਜਾਂਦਾ ਜੀ ਕਈ ਵਾਰੀ RCC ਵਾਲ ਦੇ ਵਿੱਚ ਵੀ।
ਠੀਕ ਹੈ ਜੀ।
ਉਹ ਕਰੈਕ ਤੋਂ ਬਚਣ ਦਾ ਕਰਕੇ ਜੀ ਮੈਂ ਪਹਿਲਾਂ 4 ਇੰਚ ਬਾਹਰਲੇ ਪਾਸੇ ਬਲੋਕ ਕੀਤਾ ਜੀ। 4 ਇੰਚ ਬਲੋਕ ਕਰਕੇ ਉਹਦੇ ਨਾਲ ਇੱਕ ਮੈਂ ਪਾਈ ਆ, ਉੱਥੇ ਸਾਨੂੰ ਮਿਲ ਜਾਂਦਾ ਜੀ ਪੇਪਰ ਮਿਲ ਜਾਂਦਾ ਆ ਜਿਹੜਾ ਮੋਇਸਚਰ ਪ੍ਰੂਫ ਹੁੰਦਾ, ਉਹ ਇੱਥੇ ਅਵੇਲੇਬਲ ਨਹੀਂ ਹੈਗਾ, ਇਸ ਕਰਕੇ ਇੱਥੇ ਮੈਂ ਤਰਪਾਲ ਪਾਤੀ ਕਾਲੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਤਰਪਾਲ ਦੀ ਕਾਫੀ ਥਿਕਨੈਸ ਹੈਗੀ ਆ। ਉਹ ਤਰਪਾਲ ਪਾ ਕੇ ਨਾਲ ਮਿੱਟੀ ਲਾਤੀ ਜੀ ਅਤੇ ਥੱਲੇ ਇੱਕ ਵੀਪਿੰਗ ਟਾਈਲ ਪਾਈਪ ਪਾਇਆ ਹੋਇਆ।
ਉਹ ਕੀ ਚੀਜ਼ ਹੈ ਜੀ?
ਉਹ ਵੀਪਿੰਗ ਟਾਈਲ ਪਾਈਪ ਹੁੰਦਾ ਜੀ, ਉਹਦੇ ਵਿੱਚ 4 ਇੰਚੀ ਪਾਈਪ ਆ ਅਤੇ ਉਹਦੇ ਵਿੱਚ ਛੇਕ ਕੀਤੇ ਹੁੰਦੇ ਆ। ਉਹ ਇੱਥੇ ਅਵੇਲੇਬਲ ਨਹੀਂ ਸੀ, ਫਿਰ ਉਹ ਛੇਕ ਮੈਂ ਆਪਣੇ ਆਪ ਕੱਢੇ।
ਠੀਕ, ਠੀਕ ਹੈ ਜੀ।
ਉਹ ਸਾਰਾ ਕੰਮ ਮੇਰਾ ਆਪਦੇ ਹੱਥੀਂ ਕੀਤਾ ਹੋਇਆ।
ਉਹ ਕੀ ਕੰਮ ਕਰਦਾ ਬਾਈ ਵੀਪਿੰਗ ਟਾਇਰ ਜਿਵੇਂ ਤੁਸੀਂ ਕਹਿੰਦੇ ਹੋ?
ਉਹ ਕਰਦਾ ਭਾਜੀ ਜਿਵੇਂ ਆਪਣੇ ਬਾਰਿਸ਼ ਆਉਂਦੀ ਆ ਬਹੁਤ ਜ਼ਿਆਦਾ, ਜਿੱਦਾਂ ਹੁਣ ਸਾਉਣ ਭਾਦੋਂ ਚੱਲ ਰਿਹਾ, ਹੁਣ ਇੱਥੇ ਬਹੁਤ ਕਾਫੀ ਬਾਰਿਸ਼ ਆ ਰਹੀ ਆ, ਅਤੇ ਉਹਨੇ ਸਾਰਾ ਪਾਣੀ ਜਿਹੜਾ ਹੈਗਾ ਆਪਣਾ ਬਾਹਰ ਦਾ ਗਰਾਊਂਡ ਦਾ, ਜੇ ਉਹ ਥੱਲੇ ਜਾਂਦਾ ਨੀਹਾਂ ਦੇ ਵਿੱਚ, ਉਹ ਨੀਂਹ 'ਚ ਨਹੀਂ ਪਾਣੀ ਜਾਊਗਾ। ਉਹ ਪਾਈਪ ਨੇ ਇਕੱਠਾ ਕਰਕੇ ਸਾਰਾ ਪਾਣੀ ਉਹਨੇ ਲਿਆ ਕੇ ਇੱਥੇ ਹੌਦੀ ਬਣਨੀ ਆ ਜੀ, ਉਹਨੇ ਪਾ ਦੇਣਾ ਹੌਦੀ ਦੇ ਵਿੱਚ।
ਠੀਕ ਹੈ ਜੀ।
ਇੱਥੇ ਇੱਕ ਪੰਪ ਮਿਲ ਗਿਆ ਸੀਗਾ ਮੈਨੂੰ, ਮੈਂ ਲੱਭ ਲਿਆ ਸੀਗਾ, ਉਹ ਆਟੋਮੈਟਿਕ ਸਬ ਪੰਪ ਹੁੰਦਾ ਉਹ। ਉਹਦੇ ਵਿੱਚ ਜਿੱਦਾਂ ਆਪਣੇ ਟੋਇਲਟ ਟੈਂਕ ਦੇ ਵਿੱਚ ਗੁਬਾਰਾ ਹੁੰਦਾ, ਉਹ ਜਦੋਂ ਥੱਲੇ ਗਿਆ ਉਹਨੇ ਬੰਦ ਰਹਿਣਾ, ਜਦੋਂ ਉੱਪਰ ਆਇਆ ਉਹਨੇ ਚੱਲ ਪੈਣਾ, ਉਹਨੇ ਪਾਣੀ ਸਾਰਾ ਆਟੋਮੈਟਿਕਲੀ ਬਾਹਰ ਸੁੱਟੀ ਜਾਣਾ।
ਹਾਂ, ਠੀਕ ਹੈ। ਇਹ ਬਾਹਰ ਕਹਿੰਦੇ ਬਾਹਰ ਫਾਰਮ ਹਾਊਸਾਂ ਤੇ ਇਹ ਚੀਜ਼ ਲੱਗੀ ਹੋਈ ਹੈ ਪੰਪ ਨਾ ਆਟੋਮੈਟਿਕ।
ਤੁਹਾਡੀ ਬੇਸਮੈਂਟ ਬਾਹਰ ਫਾਰਮ house ਤੇ, ਹਾਂਜੀ ਆਪਣੇ ਹਾਂਜੀ ਘਰਾਂ 'ਚ ਵੀ ਇਹ ਹੈਗੀ ਆ ਜੀ ਬਾਹਰ ਕੈਨੇਡਾ ਦੇ ਵਿੱਚ।
ਮੈਨੂੰ ਕੱਲ੍ਹ ਹੀ ਕਿਸੇ ਦੀ ਕਾਲ ਆਈ ਸੀ ਬਾਹਰੋਂ, ਹਾਂ, ਵੀ ਜਦੋਂ ਉਹ 'ਚ ਗੈਸ ਭਰਦਾ ਪ੍ਰੈਸ਼ਰ ਦੇ ਹਿਸਾਬ ਨਾਲ ਚੱਲਦਾ ਜੀ।
ਅਤੇ ਹਾਂਜੀ ਉਹ ਪ੍ਰੈਸ਼ਰ ਦੇ ਹਿਸਾਬ ਨਾਲ ਚੱਲਦਾ। ਉਹ ਸਾਰਾ ਪਾਣੀ ਇਹਨੇ ਬਾਹਰ ਆਪਣਾ ਸੀਵਰੇਜ ਦਾ ਇੱਕ ਘਰ ਦੇ ਚਾਰ ਚੁਫਾਰੇ ਮੈਂ ਇੱਕ ਪਾਈਪ ਰਨ ਕਰਾਉਣਾ ਆ ਹੌਦੀਆਂ ਬਣਵਾ ਕੇ, ਉਹ ਸਾਰਾ ਪਾਣੀ ਉਹਦੇ ਵਿੱਚ ਪਾ ਦੂਗਾ। ਇਨ ਫਿਊਚਰ ਜੇ ਆਪਾਂ ਇੱਥੇ ਬਾਥਰੂਮ ਵੀ ਬਣਾਉਣਾ ਤਾਂ ਬਾਥਰੂਮ ਦਾ ਵੀ ਉੱਥੇ ਪ੍ਰੋਜੈਕਸ਼ਨ ਹੈਗੀ ਆ ਆਪਣੇ ਕੋਲ।
ਮਤਲਬ ਜਮਾਂ ਜੇ ਕਹਿ ਦਈਏ ਇੱਕ ਇੱਕ ਚੀਜ਼ ਇਨ ਫਿਊਚਰ ਦੇ ਹਿਸਾਬ ਨਾਲ ਸਭ ਕੁਝ ਸੈਟਿੰਗ ਕਰਕੇ ਆਉਂਦੀ ਕਰ।
ਹਾਂਜੀ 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 ਜੀ
ਠੀਕ ਹੈ ਬਾਈ। ਬਾਈ ਇੱਥੇ ਤਾਂ ਜਿਵੇਂ ਦੇਖੀਏ ਬਹੁਤ ਠੰਡਾ ਜਿਵੇਂ ਨਾ ਪਤਾ ਲੱਗਦਾ ਵੀ, ਮੈਂ ਕਹਿਣਾ ਵੀ ਵੈਸੇ ਵੀ ਕਹਿੰਦੇ ਵੀ ਧਰਤੀ 'ਚ।
ਹਾਂਜੀ। ਇਹ ਮੈਂ ਭਾਜੀ ਭੁੱਲ ਗਿਆ ਦੱਸਣਾ, ਆਪਣੇ ਜਿੱਦਾਂ 4 ਇੰਚ ਪਹਿਲਾਂ ਦੀਵਾਰ ਆ ਗਈ ਬਲੋਕ ਦੀ ਹੈ ਨਾ, ਫਿਰ 6 ਇੰਚ RCC ਆ ਗਈ, ਉਸ ਤੋਂ ਬਾਅਦ 'ਚ ਫਿਰ 6 ਇੰਚ ਦਾ ਬਲੋਕ ਲੱਗਿਆ ਜੀ।
ਠੀਕ ਹੈ।
ਉਹ ਜਿਹੜੀਆਂ ਤਿੰਨ ਕੰਧਾਂ ਹੋ ਗਈਆਂ, ਜੇ ਇੱਕ ਕੰਧ ਫੇਲ ਹੁੰਦੀ ਹੈ ਤਾਂ ਆਪਣੀ RCC ਹੈਗੀ ਆ, RCC fail ਹੁੰਦੀ ਹੈ ਤਾਂ ਮਗਰ ਆਪਣਾ 6 ਇੰਚ ਦਾ ਬਲੋਕ ਹੈਗਾ ਜੀ।
ਬਲੌਕ ਹੈ।
ਅਤੇ ਇਹਨੇ ਆਪਣਾ ਮਿੱਟੀ ਦਾ ਪ੍ਰੈਸ਼ਰ ਵੀ ਪੂਰਾ ਰੋਕਣਾ ਜੀ, ਮਿੱਟੀ ਦਾ ਪ੍ਰੈਸ਼ਰ।
ਹਾਂ, ਬਾਹਰੋਂ ਕੋਈ ਟੈਨਸ਼ਨ ਨਹੀਂ ਹੁਣ ਮਤਲਬ ਜੇ ਕਹਿ ਦਈਏ
ਹਾਂਜੀ ਇਹ ਭਾਜੀ ਬਹੁਤ ਨੌਲੇਜ ਵਾਲੀ ਗੱਲ ਆ ਇਹ। ਜਿਵੇਂ ਬਾਹਰ ਉੱਥੇ ਜਦੋਂ ਆਪਾਂ ਬੇਸਮੈਂਟ ਡਿੱਗ ਕਰਦੇ ਹਾਂ ਜੀ, ਉੱਥੇ ਉਹ ਪੂਰਾ ਪ੍ਰੈਸ਼ਰ ਟੈਸਟ ਕਰਦੇ ਆ।
ਜੀ।
ਹੁਣ ਇੱਥੇ ਆਪਣੇ ਕੋਲ ਪ੍ਰੈਸ਼ਰ ਟੈਸਟ ਕਰਨ ਦਾ ਕੋਈ ਸਾਧਨ ਨਹੀਂ ਹੈਗਾ ਸੀ, ਕਿਉਂਕਿ ਨਾ ਤਾਂ ਆਪਾਂ ਆਰਕੀਟੈਕਚਰ ਹਾਇਰ ਕੀਤਾ ਜੀ, ਨਾ ਆਪਣੇ ਕੋਲ ਸਟਰਕਚਰ ਇੰਜੀਨੀਅਰ ਸੀਗਾ।
ਠੀਕ ਹੈ।
ਉਹਦਾ ਕਰਕੇ ਜੀ ਆਪਾਂ ਫਿਰ ਮੈਂ ਉਸ ਹਿਸਾਬ ਨਾਲ ਚੱਲਿਆ ਕਿ ਕੱਲ੍ਹ ਨੂੰ ਮੈਨੂੰ ਕੋਈ ਪ੍ਰੋਬਲਮ ਨਾ ਆਵੇ।
ਠੀਕ ਹੈ।
ਹਾਂਜੀ, ਸੋ ਇਹ ਮਤਲਬ ਇਹ 'ਤੇ ਮੈਨੂੰ ਪੂਰਾ ਭਰੋਸਾ ਜੀ ਕਿ ਬੰਬ ਵੀ ਡਿੱਗ ਜਾਵੇ ਤਾਂ ਵੀ ਕੰਧਾਂ ਨਹੀਂ ਜਾਂਦੀਆਂ।
ਠੀਕ ਹੈ ਜੀ।
ਹਾਂਜੀ
ਤੇ ਆ ਜਾਓ ਬਈ, ਚੱਲਦੇ ਆ ਬਾਈ।
ਜੀ
ਜੇ ਗੱਲ ਕਰੀਏ ਨਾ ਗਰਾਊਂਡ ਫਲੋਰ ਤੇ ਕਿੰਨਾ ਕੀ ਸਟਰਕਚਰ ਆ ਗਿਆ, ਕਿੰਨੇ ਰੂਮ ਆ ਗਏ, ਕੀ ਕੀ ਰੱਖਿਆ ਆਪਾਂ ਜੀ?
ਹਾਂਜੀ
ਫਿਰ ਆਪਾਂ ਚੱਲਦੇ ਆ ਫਸਟ ਫਲੋਰ।
ਭਾਜੀ ਹਾਂਜੀ ਗਰਾਊਂਡ ਫਲੋਰ 'ਤੇ ਜੀ ਆਪਣੇ ਕੋਲ ਸਾਹਮਣੇ ਕਿਚਨ ਆ ਜਾਣੀ ਆ ਜੀ।
ਠੀਕ ਹੈ ਜੀ।
ਹਾਂਜੀ ਕਿਚਨ ਵੀ ਆਪਣੀ ਬਹੁਤ ਵਧੀਆ ਡਿਜ਼ਾਈਨ ਹੋ ਰਹੀ ਆ।
ਠੀਕ ਹੈ ਜੀ।
ਹਾਂਜੀ ਉਹ ਵੀ ਮੈਂ ਖੁਦ ਹੀ ਉਹਦੇ 'ਚ ਸਾਰਾ ਡਿਜ਼ਾਈਨ ਕਰਕੇ ਉਹਨਾਂ ਨੂੰ ਡਰਾਇੰਗ ਬਣਾ ਕੇ ਦਿੱਤੀ ਜੀ।
ਠੀਕ ਹੈ ਜੀ।
ਅਤੇ ਇੱਥੇ ਆਪਣਾ ਡਾਈਨਿੰਗ ਰੂਮ ਆ ਜਾਣਾ ਜੀ ਜਿੱਥੇ ਆਪਾਂ ਖੜ੍ਹੇ ਹਾਂ, ਉਹ ਸਾਡਾ ਫੈਮਿਲੀ ਰੂਮ ਆ ਜਾਣਾ, TV ਉੱਧਰ ਸਾਹਮਣੇ ਹੋ ਜਾਊਗਾ ਅਤੇ ਫਾਇਰ ਪਲੇਸ ਆ ਜਾਊਗੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਅਤੇ ਇੱਧਰ ਦੋ ਬੈੱਡਰੂਮ ਆ ਜੀ, ਇੱਕ ਗੈਸਟ ਰੂਮ ਹੋ ਜਾਣਾ ਜੀ, ਇੱਕ ਸਾਡੇ ਬਜ਼ੁਰਗਾਂ ਵਾਸਤੇ ਜਿੱਦਾਂ ਪੌੜੀਆਂ ਨਹੀਂ ਚੜ੍ਹ ਹੁੰਦੀਆਂ ਅਤੇ ਉਹਨਾਂ ਦਾ ਬੈੱਡਰੂਮ ਹੋ ਜਾਊ, ਦੋਨਾਂ ਦਾ ਆਪਣੇ ਆਪਣੇ ਬਾਥਰੂਮ ਹੈਗੇ ਜੀ।
ਤੇ ਇੱਧਰ ਰੂਮ ਆ ਗਿਆ। ਠੀਕ ਹੈ ਜੀ। ਠੀਕ ਹੈ ਜੀ। ਇੱਕ ਚੀਜ਼ ਬਾਹਰ ਬਈ ਇਹ ਵੀ ਚੱਲਦੀ ਹੈ ਨਾ, ਕਹਿੰਦੇ ਗਰਾਊਂਡ ਫਲੋਰ ਤੇ ਬਹੁਤ ਘੱਟ ਮਤਲਬ ਲੋਕ ਰਹਿੰਦੇ, ਉਹ ਫਸਟ ਫਲੋਰ ਤੇ ਰੂਮ ਜ਼ਿਆਦਾ।
ਹਾਂਜੀ, ਫਸਟ ਫਲੋਰ 'ਤੇ ਰਹਿੰਦੇ। ਹਾਂਜੀ, ਉਹਦਾ ਭਾਜੀ ਇੱਕ ਰੀਜ਼ਨ ਆ ਜੀ, ਜੇ ਤੁਸੀਂ ਜਿੱਥੇ ਖਾਂਦੇ ਪੀਂਦੇ ਆ, ਜਿੱਥੇ ਆਪਦਾ ਦਿਨ ਇੰਜੋਏ ਕਰਦੇ ਆ, ਜੇ ਤੁਸੀਂ ਰਾਤ ਵੀ ਉੱਥੇ ਕੱਢਣੀ ਆ ਤਾਂ ਤੁਹਾਨੂੰ ਪੂਰੀ ਰੈਸਟ ਨਹੀਂ ਮਿਲਦੀ ਜੀ।
ਓਕੇ।
ਉਹ ਕਿਉਂਕਿ ਤੁਹਾਡਾ ਮਨ ਕਿਤੇ ਨਾ ਕਿਤੇ ਹੁੰਦਾ ਕਿ ਆਪਾਂ TV ਦੇਖੀ ਜਾਂਦੇ ਹਾਂ, 12-1 ਵੱਜ ਕੇ ਆਪਾਂ ਸੌਂਦੇ ਹੀ ਨਹੀਂ। ਉਹ ਇੱਕ ਇਹ ਸਾਈਕੋਲੋਜੀ ਆ ਉੱਥੇ ਬਣੀ ਹੋਈ।
ਹਾਂ, ਇਹ ਗੱਲ ਜ਼ਰੂਰ ਹੈਗੀ ਹੈ, ਮਤਲਬ ਵੀ ਗਰਾਊਂਡ ਫਲੋਰ ਤੇ ਉੱਥੇ ਸਾਰਾ ਟੀਵੀ ਵਗੈਰਾ ਵਾ, ਜਿਹਦਾ ਦੇਖਣਾ ਉੱਥੇ ਦੇਖ ਲਿਆ, ਜਦੋਂ ਪੈਣਾ ਰੂਮ ਖਾਲੀ ਆ ਉਦੋਂ ਜਾ ਕੇ
ਹਾਂਜੀ ਹਾਂਜੀ ਹਾਂਜੀ, ਜਦੋਂ ਉੱਪਰ ਚਲੇ ਗਏ ਤੁਸੀਂ, ਤੁਹਾਨੂੰ ਪਤਾ ਵੀ ਹੁਣ TV ਵਗੈਰਾ ਉੱਪਰ ਹੈ ਨਹੀਂ ਗਾ ਅਤੇ ਆਪਦਾ ਆਰਾਮ ਨਾਲ ਆਰਾਮ ਕਰੋ।
ਰੈਸਟ ਕਰ ਸਕਦਾ।
ਹਾਂਜੀ, ਇਹ ਇੱਕ ਗੋਰਿਆਂ ਦੀ ਸਾਈਕੋਲੋਜੀ ਜਿਹੜੀ ਆਪਾਂ ਵੀ ਕਾਪੀ ਕਰੀ ਜਾਂਦੇ ਅੱਗੇ।
ਠੀਕ ਹੈ ਜੀ।
ਹਾਂਜੀ, ਇਹਦੇ 'ਚ ਹੋਰ ਕੋਈ ਜ਼ਿਆਦਾ ਉਹ ਰੀਜ਼ਨ ਨਹੀਂ ਹੈਗਾ ਸੀ।
ਠੀਕ ਹੈ ਜੀ।
ਇਹਦੇ ਇੱਕ ਇਹ ਵੀ ਹੋ ਜਾਂਦਾ ਜੀ, ਆਪਣਾ ਹੁਣ ਗੈਦਰਿੰਗ ਹੁੰਦੀ ਆ, ਇਹ ਖੁੱਲ੍ਹਾ ਰੱਖਣ ਦਾ ਵੀ ਇਹ ਸੀਗਾ ਆਪਣਾ ਵੀ ਆਪਾਂ ਨੂੰ ਨਹੀਂ ਤਾਂ ਬਾਬਾ ਜੀ ਦਾ ਪ੍ਰਕਾਸ਼ ਉੱਪਰ ਲੈ ਕੇ ਜਾਣਾ ਪਊਗਾ ਜੇ ਆਪਾਂ ਇੱਥੇ ਸਾਰਾ ਕੰਧਾ ਕਰ ਲੈਂਦੇ।
ਹਾਂ, ਘਰੇ ਆਪਾਂ ਕੋਈ ਪ੍ਰੋਗਰਾਮ ਕਰਦੇ ਹਾਂ। ਬਿਲਕੁਲ ਜੀ।
ਹੁਣ ਸਾਡਾ ਕੀ ਸੀਗਾ ਜੀ, ਆਪਾਂ ਇੱਥੇ ਮਹਾਰਾਜ ਦਾ ਪ੍ਰਕਾਸ਼ ਕਰਿਆ ਕਰਾਂਗੇ, ਆਹ ਸਾਰੀ ਲੌਬੀ ਆਪਾਂ ਸੰਗਤ ਇੱਥੇ ਬਹਿ ਜਾ ਕਰੂਗੀ, ਸਾਰੀ ਓਪਨ ਹੈ, ਇੱਥੇ ਕੋਈ ਕੰਧ ਨਹੀਂ ਆਉਣੀ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ।
ਹਾਂਜੀ, ਉੱਧਰ ਆਪਣਾ ਗੈਸਟ ਰੂਮ ਹੋ ਜਾਣਾ ਜੀ ਉਹ।
ਠੀਕ ਹੈ ਬਾਈ।
ਇਹ ਵੀ ਭਾਜੀ ਇੱਕ ਚੀਜ਼ ਮੈਂ ਦੁਬਾਰਾ ਬਾਅਦ 'ਚੋਂ ਐਡ ਕੀਤੀ ਸੀ, ਪਹਿਲਾਂ ਨਹੀਂ ਕੀਤੀ।
ਠੀਕ ਹੈ ਜੀ।
ਇਹਦੇ 'ਚ ਇੱਦਾਂ ਜੀ ਆਪਣੇ ਕੋਲ MC box ਆ ਗਿਆ ਸੀ ਉੱਥੇ, ਇੱਕ ਤਾਂ ਉਹ ਹਾਈਡ ਹੋ ਜਾਣਾ ਜੀ, ਇੱਕ ਇਹ ਕੀਤੀ ਇੱਥੇ ਝਾੜੂ ਪੋਚਾ ਵਗੈਰਾ ਸਾਰਾ ਕੁਛ ਆਪਣਾ ਜੋ ਵੀ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਜੋ ਵੀ ਆਪਣਾ ਜਿਵੇਂ ਸਮਾਨ ਆ ਵੀ ਸਾਹਮਣੇ ਪਿਆ ਹੁੰਦਾ, ਉਹ ਇਹਦੇ ਅੱਡ ਉਹਦੀ ਉਹ ਬਣਾਤੀ ਇੱਕ।
ਹਾਂਜੀ, ਉਹ ਇਹਦੇ ਵਿੱਚ ਬਣਾਤਾ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਬਾਈ ਜਿਵੇਂ ਹੁਣ ਮੈਂ ਦੇਖਿਆ ਵਿੰਡੋ ਬਹੁਤ ਵੱਡੀਆਂ ਰੱਖੀਆਂ ਨੇ, ਇਹ 'ਚ ਕਿਹੜਾ ਕੀ ਲਾਉਂਗੇ, ਮਤਲਬ UPVC window?
ਜੀ ਭਾਜੀ ਵਿੰਡੋ ਆਪਣੀ ਆਣੀ ਆ UPVC double glazing glass argon gas ਵਾਲਾ।
ਠੀਕ ਹੈ ਜੀ। ਉਹ 'ਚ ਵੀ ਧੁੱਪ ਹਨਾ ਅਸਰ ਨਹੀਂ ਕਰਦੀ ਮਤਲਬ ਕੋਈ ਤਾਂ ਜੀ।
ਭਾਜੀ ਜੇ ਬਲੋਕ ਲਾਣੇ ਆ ਅਤੇ ਆਪਾਂ ਦੂਜਾ ਟਫਨ ਗਲਾਸ ਸਿੰਪਲ ਲਾ ਲਈਏ ਅਤੇ ਬਲੋਕਾਂ ਦਾ ਕੋਈ ਫਾਇਦਾ ਨਹੀਂ ਜੀ।
ਠੀਕ ਹੈ।
ਬਲੋਕ ਨੇ ਤਾਂ ਹੀਟ ਆਪਣੀ ਰੋਕਣੀ ਆ, ਸ਼ੀਸ਼ੇ ਨੇ ਨਹੀਂ ਰੋਕਣੀ, ਉਹਨੇ ਕ੍ਰੋਸ ਕਰੀ ਜਾਣਾ।
ਪਰ ਸ਼ੀਸ਼ੇ ਨੇ
ਅਤੇ ਇੱਕ ਹੁੰਦਾ ਜੀ ਐਲੂਮੀਨੀਅਮ ਪ੍ਰੋਫਾਈਲ, ਇੱਕ ਹੁੰਦੀ ਆ ਆਪਣੀ UPVC। ਹੁਣ ਐਲੂਮੀਨੀਅਮ ਪ੍ਰੋਫਾਈਲ ਦੇ ਵਿੱਚ ਵੀ ਜਿੱਦਾਂ ਧੁੱਪ ਪੈਂਦੀ ਆ ਤਾਂ ਉਹ ਅੰਦਰੋਂ ਵੀ ਉਨਾ ਹੀ ਗਰਮ ਹੋ ਜਾਂਦਾ, ਉਹਦਾ ਵੀ ਕੋਈ ਫਾਇਦਾ ਨਹੀਂ ਜੀ। ਅਤੇ UPVC ਹੈਗੀ ਆ, ਉਹ ਪਲਾਸਟਿਕ ਜ਼ਰੂਰ ਹੈਗੀ ਆ, ਬਟ ਉਹ ਕੀ ਕਰਦੀ ਆ, ਉਹ ਇੱਕ ਇਨਸੂਲੇਸ਼ਨ ਦਾ ਕੰਮ ਕਰ ਦਿੰਦੀ ਆ, ਉਹ ਜਿਹੜੀ ਬਾਹਰਲੇ ਪਾਸੇ ਸੇਕ ਆ ਉਹ ਅੰਦਰ ਨਹੀਂ ਆਊਗਾ ਤੁਹਾਡਾ।
ਅੰਦਰ ਨਹੀਂ ਆਉਣਾ, ਡਬਲ ਗਲੇਜ 'ਚ ਤਾਂ ਬਿਲਕੁਲ ਹੀ ਨਹੀਂ ਆਉਣਾ ਗਲਾਸ।
ਹਾਂਜੀ, ਡਬਲ ਗਲੇਜ਼ 'ਚ ਬਿਲਕੁਲ ਹੀ ਨਹੀਂ ਆਉਂਦਾ, ਆਊਗਾ ਬਹੁਤ ਮਾਈਨਰ ਆਊਗਾ, ਉਹਦੇ 'ਚ ਆਪਣੇ ਕਰਟਨ ਵਗੈਰਾ ਵੀ ਫਿਰ ਲੱਗਦੇ ਆ।
ਠੀਕ ਹੈ ਬਾਈ ਜੀ। ਤੇ ਠੀਕ ਹੈ ਜੀ।
ਹਾਂਜੀ, ਭੜਾਸ ਨਹੀਂ ਬਣਦੀ ਕਹਿੰਦਾ ਮਤਲਬ।
ਠੀਕ ਹੈ ਜੀ। ਤੇ ਬਾਈ ਸਟੇ ਜੀ ਬਾਈ,
ਇੱਕ ਉਹ ਭਾਜੀ ਉੱਪਰ ਦੇਖੋਗੇ ਤੁਸੀਂ ਲੈਂਟਰ ਦੇ ਵਿੱਚ ਛੇਕ ਹੈਗਾ ਜੀ।
ਹਾਂ, ਇਹ ਨਹੀਂ ਦੇਖਣ ਨੂੰ ਮਿਲਿਆ ਕਿਤੇ।
ਇਹ ਭਾਜੀ ਹੈਗਾ ਜੀ ਆਪਣਾ ਇੱਕ ਹੁੰਦਾ ਜੀ ਐਗਜ਼ੌਸਟ ਫੈਨ ਦਾ ਹੀ ਕੰਮ ਕਰਦਾ ਇਹ।
ਠੀਕ ਹੈ ਜੀ।
ਉਹਨੇ ਕੀ ਕਰਨਾ ਜੀ, ਆਪਣੀ ਗਰਮ ਹਵਾ ਜਿਹੜੀ ਹੈਗੀ ਆ, ਗਰਮ ਹਵਾ ਹੁੰਦੀ ਜੀ ਹਲਕੀ, ਉਹ ਉੱਪਰ ਨੂੰ ਜਾਂਦੀ ਆ, ਅਤੇ ਜਿਹੜੀ ਹੁੰਦੀ ਆ ਜੀ ਠੰਡੀ ਉਹ ਹੁੰਦੀ ਆ ਭਾਰੀ, ਉਹ ਥੱਲੇ ਰਹੂਗੀ।
ਬਿਲਕੁਲ ਜੀ। ਉਹ ਉੱਪਰ ਨੂੰ ਜਾਂਦੀ ਆ। ਠੀਕ ਹੈ ਜੀ। ਉਹ ਗਰਾਊਂਡ ਫਲੋਰ ਤੇ ਰਹੂਗੀ।
ਹਾਂਜੀ, ਇਹਨੇ ਗਰਮ ਹਵਾ ਸਾਰੀ ਜਾ ਕੇ ਇੱਥੋਂ ਬਾਹਰ ਕੱਢ ਦਿਆ ਕਰਨੀ, ਐਗਜ਼ੌਸਟ ਫੈਨ ਲੱਗ ਜਾਣਾ ਜੀ ਇੱਥੇ। ਉਹ ਆਟੋਮੈਟਿਕ ਆ, ਕੋਈ ਉਹ 'ਤੇ ਲਾਈਟ ਕਨੈਕਸ਼ਨ ਨਹੀਂ ਹੈਗਾ, ਕੋਈ ਕੁਛ ਨਹੀਂ, ਉਹਨੇ ਆਟੋਮੈਟਿਕਲੀ ਘੁੰਮੀ ਜਾਣਾ ਗਰਮ ਹਵਾ ਨਾਲ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਹ ਇੱਥੇ ਆਪਣੇ ਤਲਵੰਡੀ ਚੌਧਰੀਆਂ ਪਿੰਡ ਹੈਗਾ ਜੀ, ਇੱਥੇ ਬਣਾਉਂਦੇ ਆ, ਉਹ ਦੇਖ ਕੇ ਆਇਆ ਸੀਗਾ।
ਮਤਲਬ
ਉਹ ਬਣਾਉਂਦੇ ਆ ਜੀ ਦੂਸਰਾ ਆਪਣਾ ਜਿਹੜੇ ਆਪਣੀਆਂ ਚਾਦਰਾਂ ਹੁੰਦੀਆਂ ਪਲਾਸਟਿਕ ਦੀਆਂ, ਉਹਨਾਂ 'ਤੇ ਲਾਉਣ ਵਾਲਾ।
ਠੀਕ ਹੈ ਜੀ।
ਉਹ ਮੈਂ ਚਾਦਰ ਕਟਿੰਗ ਕਰਕੇ ਮੈਂ ਉਹ ਫਿੱਟ ਕਰ ਲੈਣਾ ਆਪੇ ਉੱਪਰ।
ਠੀਕ ਹੈ ਜੀ।
ਹਾਂਜੀ
ਤੇ ਬਈ ਜਿਵੇਂ ਹੁਣ ਇੰਨਾ ਪ੍ਰੋਜੈਕਟ ਕਰੀ ਜਾਂਦੇ ਆ, ਕਿੰਨਾ ਕੁ ਫਰਕ ਪੈ ਜੂ ਏਸੀ ਲਾਉਣ ਦਾ?
ਹਾਂਜੀ। ਭਾਜੀ ਮੈਨੂੰ ਲੱਗਦਾ ਨਹੀਂ ਏਸੀ ਦੀ ਲੋੜ ਆ ਜੀ।
ਅੱਛਾ ਜੀ।
ਜਦੋਂ ਆਪਣੇ ਧੁੱਪ ਪੂਰੀ ਹੁੰਦੀ ਆ ਜੀ, ਅਸੀਂ ਥੱਲੇ ਪੱਖਾ ਲਾ ਕੇ ਬਹਿ ਜਾਈਦਾ ਅਤੇ ਸਾਨੂੰ ਫੀਲ ਹੀ ਨਹੀਂ ਹੁੰਦਾ ਵੀ ਏਸੀ ਦੀ ਲੋੜ ਆ।
ਹਾਂ, ਜਦੋਂ ਬਿਲਕੁਲ ਜੀ, ਜਦੋਂ ਬੰਦ ਹੋ ਗਿਆ ਫਿਰ ਤਾਂ ਜਮੀ ਗੱਲ ਬਣ ਜਾਣੀ।
ਹੁਣ ਆਪਾਂ ਖੜ੍ਹੇ ਹਾਂ, ਠੰਡੀ ਹਵਾ ਆ ਰਹੀ ਹੈ ਦੇਖੋ, ਫਿਰ ਤਾਂ ਜਮਾਂ ਹੀ ਘੱਟ ਜਾਣਾ। ਹਾਂਜੀ ਜੀ
ਠੀਕ ਹੈ ਜੀ। ਤੇ ਬਈ ਹੁਣ ਫਸਟ ਫਲੋਰ ਤੇ ਆ ਗਏ ਆਪਾਂ, ਇੱਕ ਵਾਰ ਤਾਂ ਆਪਾਂ ਉਹ ਵੀ ਦਿਖਾਈਏ, ਤੁਸੀਂ ਕਹਿੰਦੇ ਸੀ ਨਾ ਇੱਧਰ ਦਿਖਾ ਦਿੰਦੇ ਹਨਾ, ਥਰਮਾਕੋਲ ਪਾਇਆ ਜਿਹੜਾ।
ਜੀ ਭਾਜੀ। ਹਾਂਜੀ, ਆਹ ਥਰਮੋਕੋਲ ਵੀ ਦਿਖ ਜਾਣੀ ਇੱਥੋਂ ਜੀ। ਇਹ ਉੱਪਰ ਥਰਮੋਕੋਲ ਮੈਂ ਹੋਰ ਮੋਟੀ ਕਰਤੀ ਜੀ।
ਅੱਛਾ ਜੀ।
ਇਹ ਆਪਣੀ ਇਹ 2 ਇੰਚ ਹੋ ਗਈ, ਥੱਲੇ 1.5 ਇੰਚ ਸੀਗੀ।
ਕਿੰਨਾ ਇਹ 1.5 ਇੰਚ 2 ਇੰਚ? ਥੱਲੇ 1.5 ਇੰਚ ਆਹ ਦਿਖਾ ਦੇ ਬਈ ਨੇੜੇ ਦਾ।
ਇਹਦੀ ਡੈਂਸਿਟੀ ਵੀ ਵੱਧ ਗਈ ਜੀ।
ਠੀਕ ਹੈ ਜੀ।
ਥੱਲੇ R16 ਸੀਗੀ, R18 ਹੋ ਗਈ।
ਮਤਲਬ ਆਹ ਚੀਜ਼ ਬਹੁਤ ਜ਼ਰੂਰੀ ਆ, ਨਹੀਂ ਆਪਾਂ ਕਹਿ ਦਿੰਦੇ ਵੀ ਥਰਮਾਕੋਲ ਪਾ ਲਿਆ, ਪਰ ਐਂ ਨਹੀਂ ਪਤਾ ਹੁੰਦਾ ਵੀ ਕਿਹੜਾ ਪਾਉਣਾ ਗਾ।
ਹਾਂਜੀ ਹਾਂਜੀ। ਭਾਜੀ ਇਹ ਪਾਉਣ ਦੇ ਵੀ ਤਰੀਕੇ ਆ ਜੀ।
ਹਾਂਜੀ।
ਹੁਣ ਤੁਸੀਂ ਥਰਮੋਕੋਲ ਲੈ ਕੇ ਤੇ ਰੱਖੀ ਜਾਓਗੇ, ਉਹਦਾ ਕੋਈ ਮਤਲਬ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਥਰਮੋਕੋਲ ਪਾ ਕੇ ਉਹਦੇ 'ਤੇ ਅਸੀਂ ਟੇਪ ਲਾਈ ਹੋਈ ਆ ਜੀ ਸਾਰੀ ਬਲੋਕ ਕਰਨ ਲਈ, ਕਿਉਂਕਿ ਹੁਣ ਇੱਥੇ ਜੇ ਆਪਾਂ ਦੇਖੀਏ ਜਿਹੜਾ ਆਹ ਆਪਣਾ ਬਲੋਕ ਹੋ ਗਿਆ ਜੀ, ਇਹਦੇ ਨਾਲ ਲੇਰੂ ਲਾ ਕੇ ਥਰਮੋਕੋਲ ਜੋੜਤੀ।
ਓਕੇ ਜੀ। ਜੀ।
ਉਹ ਤੋਂ ਬਾਅਦ ਜਿਹੜੇ ਆਹ ਸਾਡੇ ਗੈਪ ਸੀਗੇ, ਜੇ ਇਹਨਾਂ ਦੇ ਉੱਪਰ ਆਪਾਂ ਟੇਪ ਨਹੀਂ ਲਾਉਂਦੇ ਤਾਂ ਮੋਇਸਚਰ ਇੱਥੋਂ ਇਹਦੇ ਵਿੱਚ ਦੀ ਬਾਹਰ ਆ ਜਾਊਗਾ ਜੀ।
ਹਾਂਜੀ। ਅੱਛਾ, ਇੱਥੋਂ ਬਲੋਕ ਹੈ ਪ੍ਰੋਪਰ ਆਪ 'ਚ ਜੁੜੀ ਹੋਈ ਹੈ ਇੱਧਰੋਂ।
ਹਾਂਜੀ, ਇਹ ਇੱਥੋਂ ਥੋੜ੍ਹੀ ਲੱਥ ਗਈ ਆ, ਅੰਦਰਲੇ ਪਾਸੇ ਪੂਰੀ ਸਾਰੀ ਐਨ ਸੀਲ ਕੀਤੀ ਹੋਈ ਆ ਟੇਪਾਂ ਲਾ ਲਾ ਕੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਤੁਸੀਂ ਸ਼ਟਰਿੰਗ ਟੇਪ ਲਾ ਲਓ, ਸੈਲੋ ਟੇਪ ਲਾ ਲਓ, ਜਿਹੜੀ ਮਰਜ਼ੀ ਲਾ ਲਓ।
ਉਹ ਜਿਹੜੀ ਮਰਜ਼ੀ ਲਾ ਲਓ।
ਹਾਂਜੀ, ਜੇ ਇਹ ਬਲੋਕ ਨਹੀਂ ਕਰਦੇ ਭਾਜੀ, ਇਹਦੇ ਵਿੱਚ ਇੱਕ ਹੋਰ ਵੀ ਹੈਗਾ, ਆਪਾਂ ਦੇਖਾਂਗੇ ਆਪਣੀ ਇੰਸੂਲੇਸ਼ਨ ਦੇ ਇੱਧਰਲੇ ਪਾਸੇ ਗੈਪ ਆ।
ਤੇ ਮਤਲਬ ਵੀ ਹਾਂਜੀ,
ਇਹ ਗੈਪ ਵੀ ਮੈਂ ਆਪ ਰੱਖਿਆ ਜੀ।
ਇਹ ਕਿਉਂ ਰੱਖਿਆ ਬਈ, ਇੱਧਰ ਹੀ ਕਿਉਂ ਰੱਖਿਆ?
ਮੈਂ ਇਹ ਸਾਨੂੰ ਉੱਥੇ ਸਿਖਾਇਆ ਗਿਆ ਜੀ, ਜਿਵੇਂ ਆਪਾਂ ਇੰਸੂਲੇਸ਼ਨ ਕੀਤੀ ਹੈ ਨਾ, ਇਹਦੇ ਇੱਧਰਲੇ ਪਾਸੇ ਆਹ ਨਾਲ ਜੁੜ ਗਈ, ਇੱਕ ਟੇਪ ਲਾਤੀ।
ਹਾਂਜੀ।
ਜਿਹੜਾ ਆਹ ਹੁੰਦਾ ਜੀ ਏਅਰ ਗੈਪ ਹੁੰਦਾ ਇਹ। ਉਹ ਏਅਰ ਗੈਪ ਦੇਣ ਦਾ ਮਕਸਦ ਇਹ ਆ ਜੀ, ਆਪਣਾ ਜਿਹੜੇ ਮੋਇਸਚਰ ਵਗੈਰਾ ਬਣੇ ਜਾਂ ਅੰਦਰਲਾ ਟੈਂਪਰੇਚਰ ਜਾਂ ਬਾਹਰਲਾ ਟੈਂਪਰੇਚਰ ਆ, ਉਹ ਕਦੇ ਵੀ ਆਪਸ 'ਚ ਮੀਟ ਨਹੀਂ ਕਰਦਾ, ਇੱਕ ਏਅਰ ਬੈਰੀਅਰ ਮਿਲ ਜਾਂਦਾ ਉਹਨੂੰ।
ਠੀਕ ਹੈ।
ਹਾਂਜੀ, ਇਹ ਬਹੁਤ ਜ਼ਰੂਰੀ ਆ ਜੀ ਮੋਇਸਚਰ ਨਾ ਬਣਨ ਦਾ ਕਰਕੇ।
ਵੀ ਐਂ ਨਹੀਂ ਵੀ ਜੇ ਜਮਾ ਬੰਦ ਕਰਦੀ ਉਹ ਥੋੜਾ ਨੁਕਸਾਨ
ਤੁਸੀਂ ਜਮ੍ਹਾਂ ਜੋੜ ਦੋ ਤਾਂ ਮੋਇਸਚਰ ਆਊਗਾ ਆਊਗਾ।
ਆਊਗਾ ਹੀ ਆਊਗਾ ਜੀ।
ਹਾਂਜੀ
ਠੀਕ ਆ ਬਾਈ ਜੀ। ਤੇ ਬਾਈ ਇਹ ਜੇ ਗੱਲ ਕਰੀਏ ਹੋਰ, ਜਿਵੇਂ ਹੁਣ ਤੁਸੀਂ ਸਾਰਾ ਬਲੋਕਾਂ ਵਾਲਾ ਘਰ ਬਣਾਇਆ, ਹੋਰ ਕੋਈ ਬਰੀਕੀ ਚੀਜ਼ ਜਿਹੜੀ ਆਪਣੇ ਦਰਸ਼ਕਾਂ ਨੂੰ, ਇੱਕ ਤਾਂ ਕੀ ਹੁੰਦਾ ਹੁਣ ਜਿਵੇਂ ਪਾਈਪ ਪਾਉਣੀ ਹੈ ਚ ਬਿਜਲੀ ਦੀ ਫਿਟਿੰਗ ਹੋਈ ਹੋਊਗੀ, ਕੱਲ ਨੂੰ ਇਹਨੂੰ ਬਲੋਕ ਨੂੰ ਕੁਝ ਕੱਟਣਾ ਵੱਢਣਾ ਹੋ ਜਾਂਦਾ?
ਹਾਂਜੀ ਹਾਂਜੀ ਹਾਂਜੀ। ਭਾਜੀ ਮੈਂ ਕਹਿੰਦਾ ਜੀ ਅੱਖਾਂ ਬੰਦ ਕਰਕੇ ਬਲੋਕ ਲਾ ਲਓ, ਕੋਈ ਫਰਕ ਹੀ ਨਹੀਂ ਹੈਗਾ ਇਹਦਾ।
ਠੀਕ ਹੈ ਜੀ।
ਹੁਣ ਆਪਣੇ ਕੋਲ ਇੱਥੇ ਆਹ ਬਲੋਕ ਪਿਆ ਜੀ, ਜਿਹੜਾ ਬਲੋਕ ਹੈਗਾ ਇਹਦੇ ਵਿੱਚ ਇੱਥੇ ਝਰੀ ਮਾਰਨੀ ਹੈ ਤੁਸੀਂ, ਇਹਦੇ 'ਚ ਆਪਣਾ ਪੈਪ ਆ ਜਾਣਾ ਜੀ।
ਜੀ ਜੀ
ਇਹਦਾ ਇੱਕ ਹੋਰ ਤਰੀਕਾ ਹੈਗਾ, ਜੇ ਤੁਸੀਂ ਹੋਰ ਸੌਖਾ ਕਰਨਾ, ਇਹਨੂੰ ਬਲੋਕ ਨੂੰ ਆਪਾਂ ਪੁੱਠਾ ਕਰ ਲਈਏ।
ਜੀ। ਹਾਂਜੀ।
ਤੁਸੀਂ ਉਹ ਇਹਦੇ 'ਚ ਤੁਹਾਨੂੰ ਥੋੜ੍ਹੀ ਮਿਹਨਤ ਕਰਨੀ ਪੈਣੀ ਹੈ, ਦਿਮਾਗ ਤੁਹਾਡਾ ਚਾਹੀਦਾ।
ਠੀਕ ਹੈ ਜੀ।
ਤੁਸੀਂ ਇੱਥੇ ਹੈਮਰ ਮਾਰੋ, ਸਾਰੇ ਬਲੋਕ ਦਾ ਉਸ ਹਿਸਾਬ ਨਾਲ ਇੱਕ ਸਿਨੈਰੀਓ ਲੈ ਜਾਓ ਤਾਂ ਉਹਨੂੰ, ਉਹ 'ਚ ਹੈਮਰ ਮਾਰ ਮਾਰ ਕੇ ਪਾਈਪ ਆਪਣਾ ਉੱਪਰੋਂ ਰਨ ਕਰ ਲਓ, ਤੁਹਾਨੂੰ ਝਰੀ ਮਾਰਨ ਦੀ ਵੀ ਲੋੜ ਨਹੀਂ।
ਹਾਂਜੀ। ਠੀਕ ਹੈ। ਓਕੇ, ਝਰੀ ਮਾਰਨ ਦੀ ਲੋੜ ਨਹੀਂ, ਜਿਹੜਾ ਇਹਦੇ ਵਿੱਚ ਗੈਪ ਦਿੱਤਾ ਉਹਦੇ ਵਿੱਚ ਦੀ ਪਾਈਪਾਂ ਕਰ ਦੋ ਬਸ।
ਹਾਂਜੀ, ਇਹ 'ਚ ਪਰ ਤੁਹਾਨੂੰ ਪੂਰੀ ਤੁਹਾਡੀ ਚਾਹੀਦੀ ਸਪੈਸੀਫਿਕੇਸ਼ਨ ਕਿ ਆਪਣਾ ਪਾਈਪ ਕਿੱਥੇ ਕਿਹੜਾ ਰਨ ਕਰਨਾ, ਉਹ ਤਾਂ ਹੀ।
ਠੀਕ ਹੈ, ਤੁਸੀਂ ਐਂ ਕੀਤਾ ਬਾਈ?
ਨਹੀਂ ਭਾਜੀ, ਮੈਂ ਇੱਦਾਂ ਨਹੀਂ ਕੀਤਾ ਕਿਉਂਕਿ ਮੇਰੇ ਕੋਲ ਨਕਸ਼ਾ ਹੈ ਨਹੀਂ ਸੀ।
ਠੀਕ ਹੈ ਜੀ,
ਜੇ ਤੁਸੀਂ ਆਰਕੀਟੈਕਚਰ ਕੋਲੋਂ ਨਕਸ਼ਾ ਬਣਵਾਓਗੇ, ਤੁਹਾਨੂੰ ਪਾਈਪ ਰਨ ਕਰ ਦਿੰਦਾ ਵੀ ਕਿਹੜਾ ਕਿੱਥੇ ਜਾਣਾ।
ਠੀਕ ਠੀਕ ਹੈ ਜੀ,
ਇਹਦੇ ਵਿੱਚ ਸਾਰੇ ਪਲੱਗ ਵਗੈਰਾ, ਸਵਿਚ ਵਗੈਰਾ ਮੈਂ ਆਪਣੇ ਹਿਸਾਬ ਨਾਲ ਹੀ ਰਖਾ ਰਿਹਾ ਕਿ ਮੈਨੂੰ ਕਿੱਥੇ ਲੋੜ ਆ, ਵਾਧੂ ਖਰਚਾ ਨਹੀਂ ਕਰਨਾ।
ਠੀਕ ਹੈ ਬਾਈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇੱਕ ਭਾਜੀ ਹੁਣ ਆਪਣੇ ਵਾਰਡਰੋਬਸ ਬਣਦੀਆਂ ਲੱਕੜ ਦੀਆਂ, ਇਹ ਖਰਚਾ ਬਚਾਉਣ ਵਾਲੀ ਗੱਲ ਆ ਜੀ।
ਤੇ ਜੀ ਜੀ, ਹਾਂਜੀ ਬਾਈ, ਠੀਕ ਹੈ,
ਮੈਂ ਉਹ ਨਹੀਂ ਬਣਾਉਣੀ ਆ ਕਿਉਂਕਿ ਮੈਂ ਵਾਕ ਇਨ ਕਲੋਜ਼ਟਾਂ ਦੇ ਦਿੱਤੀਆਂ ਸਾਰੇ ਪਾਸੇ।
ਠੀਕ ਹੈ ਜੀ,
ਇਹ ਸਾਡਾ ਬਾਥਰੂਮ ਆ ਗਿਆ, ਇਹ ਸਾਡੀ ਵਾਕ ਇਨ ਕਲੋਜ਼ਟ ਆ ਗਈ।
ਠੀਕ ਹੈ ਜੀ।
ਇੱਥੇ ਆਪਾਂ ਸਿੰਪਲ ਪਲਾਈ ਲਿਆ ਕੇ ਸਨਮਾਈਕੇ ਵਾਲੀ, ਉਹਦੇ ਫੱਟੇ ਲਾਵਾਂਗੇ ਜੀ, ਉਹਦੀ ਪਾਰਟੀਸ਼ਨ ਕਰ ਦਾਂਗੇ ਤੇ ਖਰਚਾ ਬਹੁਤ ਬਚੂ। ਘੱਟੋ ਘੱਟ ਨਹੀਂ ਤੇ ਘਰ ਦੇ ਪਿੱਛੇ 4 ਲੱਖ ਦਾ ਖਰਚਾ ਬਚੂਗਾ ਜੀ, ਪੂਰੇ ਘਰ ਪਿੱਛੇ।
ਨਹੀਂ, ਪੂਰੇ ਘਰ ਪਿੱਛੇ ਬਿਲਕੁਲ ਨਹੀਂ, ਪੂਰਾ ਵੱਡਾ ਪ੍ਰੋਜੈਕਟ ਆਪਾਂ ਲਾਈ ਜਾਂਦੇ ਸ਼ੀਸ਼ੇ ਤੇ ਉਹਦੇ ਨਾਲ ਸਿੱਧਾ ਸਿੰਪਲ, ਨਾਲੇ ਜਿਹੜੀ ਚੱਕਣੇ ਸਾਹਮਣੇ ਪਈ ਆ।
ਹਾਂਜੀ ਹਾਂਜੀ, ਸਾਹਮਣੇ ਪਈ ਆ। ਹਾਂਜੀ, ਉਹ ਵਾਰਡਰੋਬ ਦੇ ਵਿੱਚ ਫਿਰ ਉਹਦੀ ਮੇਨਟੇਨੈਂਸ ਵੀ ਆ ਜੀ, ਉਹ ਕਦੇ ਅਸੈਸਰੀ ਢਿੱਲੀ ਹੋ ਗਈ, ਕਦੇ ਕੁਛ ਹੋ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ ਜੀ।
ਹਾਂਜੀ
ਤੇ ਬਈ ਹੋਰ ਇਸ ਤੋਂ ਇਲਾਵਾ ਕੋਈ?
ਬਾਈ ਜੀ, ਇੱਕ ਆਪਣੇ ਤੁਸੀਂ ਦੇਖੋਗੇ ਆਪਣੇ ਬੀਮ ਨਹੀਂ ਦਿਖ ਰਿਹਾ ਉੱਪਰ ਤੁਹਾਨੂੰ, ਕੱਚਾ ਹੀ ਆ ਹਜੇ।
ਠੀਕ ਹੈ ਜੀ,
ਉਹ ਡਾਊਨ ਬੀਮ ਵਾਲਾ ਸਿਸਟਮ ਉਹ ਜਿਹੜਾ ਉਹ ਥੱਲੇ ਕਰਤਾ ਜੀ।
ਠੀਕ ਹੈ, ਉਹ ਥੱਲੇ ਕਰਤਾ ਤੁਸੀਂ ਹੈ ਨਾ।
ਇੱਕ ਤੋਂ ਲੋਡ ਚੱਕਦਾ ਪੂਰਾ,
ਠੀਕ ਹੈ ਜੀ, ਨਾਲੇ ਦਿਖਦਾ ਨਹੀਂ ਗਾ।
ਨਾਲੇ ਦਿਖਦਾ ਨਹੀਂ, ਨਾਲੇ ਆਪਣਾ ਉੱਪਰ ਰੂੜੀ ਦਾ, ਮਿੱਟੀ ਦਾ ਸਾਰਾ ਖਰਚਾ ਬਚ ਗਿਆ ਸੀਮੈਂਟ ਦਾ।
ਬਿਲਕੁਲ ਜੀ।
ਹਾਂਜੀ,
ਤੇ ਬਈ ਜਿਵੇਂ ਹੁਣ ਟਾਇਲ ਵਗੈਰਾ ਬਾਹਰ ਕਹਿੰਦੇ ਜ਼ਿਆਦਾ ਵੁੱਡ ਦਾ ਕੰਮ ਚੱਲਦਾ।
ਬਾਹਰ ਭਾਜੀ ਵੁੱਡ ਫਲੋਰਿੰਗ ਹੁੰਦੀ ਆ ਜੀ।
ਠੀਕ ਹੈ,
ਤੁਸੀਂ ਟਾਈਲ ਲਾ ਲਓ ਭਾਜੀ, ਆਪਾਂ ਨੂੰ 70 ਰੁਪਈਏ ਵਧੀਆ ਮਿਲਦੀ ਆ, 70 ਰੁਪਈਏ, 60 ਰੁਪਈਏ ਜੇ ਆਪਾਂ ਓਨਿਕਸ ਟਾਈਲਾਂ ਲਾਉਂਦੇ ਆ ਜਾਂ ਆਪਣੀ ਆਪਣੀ ਚੋਇਸ ਹੈਗੀ ਆ, ਉਹ 70-80 ਰੁਪਈਏ ਮਿਲਦੀ ਆ ਜੀ।
ਠੀਕ ਹੈ, ਕੋਈ ਵੀ ਵਧੀਆ। ਬਿਲਕੁਲ
ਉੱਤੇ 30 ਰੁਪਈਏ ਲਵਾਈ ਆ ਗਈ, ਫਿਰ ਉੱਤੇ ਗਲੂ ਆ ਗਿਆ, ਗਰਾਊਟ ਆ ਗਿਆ, ਉਹ ਆਪਣਾ ਪਹੁੰਚ ਜਾਂਦੇ ਕੋਈ 140 150 ਰੁਪਈਏ ਸਕੁਅਰ ਫੁੱਟ ਪਹੁੰਚ ਜਾਂਦਾ।
ਠੀਕ ਹੈ ਜੀ,
ਅਤੇ ਵੁੱਡ ਫਲੋਰਿੰਗ ਮੈਂ ਪਤਾ ਕੀਤੀ ਆ ਜੀ, ਉਹ ਭੱਜਣਾ ਪੈਂਦਾ ਜੀ ਇੱਧਰ ਉੱਧਰ, ਉਹ ਮੈਨੂੰ 60 ਰੁਪਈਏ ਮਿਲਦੀ ਪਈ ਜੀ।
ਠੀਕ ਹੈ ਜੀ। ਅੱਛਾ ਜੀ,
ਹਾਂਜੀ, 60 ਰੁਪਈਏ ਮਿਲਦੀ ਪਈ ਆ ਅਤੇ ਉਹ ਲਾ ਮੈਂ ਆਪੇ ਲੈਣੀ ਆ। ਘੱਟੋ ਘੱਟ ਨਹੀਂ ਤਾਂ ਮੇਰਾ ਇੱਥੇ 4-5 ਲੱਖ ਦਾ ਖਰਚਾ ਬਚ ਜੂਗਾ ਜੀ।
ਠੀਕ ਹੈ ਜੀ। ਬਈ ਟੋਟਲ ਜੇ ਕਹਿ ਦਈਏ ਵੀ ਕੀ ਸਕੁਅਰ ਫੁੱਟ ਪੈ ਗਈ ਉਹ ਕੋਸਟ ਤੁਹਾਨੂੰ ਇਹਦੀ, ਜਿਹੜੀ ਮਤਲਬ ਐਂਡ ਤੱਕ ਤੁਸੀਂ ਸੋਚਦੇ ਹੋ ਵੀ ਆਪਾਂ ਇੰਨੇ 'ਚ ਕੰਪਲੀਟ ਕਰ ਲਾਂਗੇ?
ਹਾਂਜੀ, ਘਰ ਦਾ ਜੀ ਭਾਜੀ ਕੋਸਟ ਹਜੇ ਤਾਂ ਮੈਂ ਕੱਢੀ ਨਹੀਂ, ਕਿਉਂਕਿ ਆਪਣਾ ਕਿਚਨ ਦਾ ਖਰਚਾ ਨਹੀਂ ਹਜੇ ਪੂਰਾ ਹੋਇਆ ਜੀ, ਦਰਵਾਜ਼ੇ ਹਜੇ ਉਹਨਾਂ 'ਚ ਮਿਸਿੰਗ ਆ, ਅਤੇ ਆਪਾਂ ਕਿਹੜੀਆਂ ਟਾਈਲਾਂ ਵਗੈਰਾ ਲਾਉਂਦੇ ਆ, ਪਰ ਅਪਰੋਕਸੀਮੇਟਲੀ ਦੱਸੀਏ ਤਾਂ 2500 2800 ਸਕੁਅਰ ਫੀਟ ਪੈ ਜੂਗਾ ਜੀ।
2500 ਤੋਂ 2800।
ਹਾਂਜੀ, ਇਹ ਆਪਣੀ ਹੈਗੀ ਆ ਜੀ ਕੋਈ 11 12 ਮਰਲਿਆਂ ਦੇ ਵਿੱਚ ਹੈਗੀ ਆ ਜੀ।
ਠੀਕ ਹੈ ਬਾਈ, 12 ਮਰਲਾ ਜੀ। ਕਿੰਨੇ ਸਕੁਅਰ ਫੁੱਟ ਏਰੀਆ ਹੋ ਗਿਆ?
ਹਾਂਜੀ, ਇਹ ਭਾਜੀ ਕੋਈ 5000 ਸਕੁਅਰ ਫੁੱਟ ਹੋ ਜਾਣਾ। ਹਾਂਜੀ, 5000 ਪਲੱਸ ਹੀ ਆ ਜੀ।
5000 ਸਕੁਅਰ ਫੁੱਟ ਹੋ ਗਿਆ। ਠੀਕ ਹੈ ਜੀ।
ਹਾਂਜੀ
ਹੋਰ ਬਈ ਇਸ ਤੋਂ ਇਲਾਵਾ ਕੋਈ ਜਾਣਕਾਰੀ ਲਈ ਜੇ ਕੋਈ ਵੀ ਚੀਜ਼ ਸਾਂਝੀ ਕਰਨੀ ਚਾਹੁੰਦੇ ਹੋ?
ਭਾਜੀ, ਵੈਂਟੀਲੇਸ਼ਨ ਦਾ ਆ ਜੀ।
ਠੀਕ ਹੈ ਜੀ।
ਹੁਣ ਜਿਵੇਂ ਆਪਣਾ ਇੱਧਰ ਫਰੰਟ ਡੋਰ ਹੋ ਗਿਆ ਅਤੇ ਇੱਧਰ ਆਪਣਾ ਇੱਕ ਇਹ ਪੈਟੀਓ ਡੋਰ ਆ ਗਿਆ, ਇੱਕ ਥੱਲੇ ਆ ਗਿਆ। ਜੇ ਆਪਾਂ ਨੂੰ ਸਾਰਾ ਖੋਲ੍ਹੇ ਤਾਂ ਸ਼ਰ ਸ਼ਰ ਹਵਾ ਜਾਊਗੀ ਜੀ।
ਵੀ ਜੇ ਸਾਰੇ ਖੋਲਦੀ ਹਵਾ ਐਂ ਜਾਊ ਘਰ ਦੀ ਸਾਰੀ ਬਾਹਰ। ਬਿਲਕੁਲ ਜੀ, ਬਿਲਕੁਲ
ਹੈਗਾ ਪਿੰਡ ਦੇ ਗੱਭੇ ਆ ਆਪਾਂ, ਪਰ ਸਭ ਤੋਂ ਉੱਚਾ ਥਾਂ ਆ ਜੀ ਪਿੰਡ ਦੇ ਵਿੱਚ, ਅਤੇ ਉਹਦੇ ਨਾਲ ਹਵਾ ਦੀ ਜਿਹੜੀ ਵੈਂਟੀਲੇਸ਼ਨ ਆ ਉਹ ਆਪਣੀ ਪ੍ਰੋਪਰ ਰਹਿ ਜਾਣੀ ਆ।
ਬਿਲਕੁਲ ਜੀ।
ਇਹ ਚੀਜ਼ਾਂ ਰੱਖਣੀਆਂ ਬਹੁਤ ਜ਼ਰੂਰੀ ਆ ਜੀ।
ਠੀਕ ਹੈ ਬਾਈ
ਫਿਰ ਉੱਪਰੋਂ ਆਪਣਾ ਐਗਜ਼ੌਸਟ ਆ ਗਿਆ ਜੀ, ਇਹਨੇ ਤਾਂ ਫਿਰ ਆਪਣਾ ਕੰਮ ਕਰੀ ਜਾਣਾ।
ਜੀ। ਬਾਈ ਹੁਣ ਗੱਲ ਕਰੀਏ ਵੀ ਜੇ ਕਿਸੇ ਨੇ ਬਲੋਕਾਂ ਵਾਲਾ ਘਰ ਬਣਾਉਣਾ ਹੈਗਾ, ਮਤਲਬ ਵੀ ਉਹ 'ਚ ਸਾਰਾ ਕੁਝ ਤੁਸੀਂ ਕਰਕੇ ਦੇ ਦੋਗੇ ਮਤਲਬ?
ਹਾਂਜੀ ਹਾਂਜੀ, ਸਾਰਾ ਕੁਝ ਦੇ ਦਾਂਗੇ ਬਾਈ ਜੀ।
ਠੀਕ ਹੈ।
ਹਾਂਜੀ, ਸਣੇ ਮਟੀਰੀਅਲ ਕਰ ਲਓ, ਚਾਹੇ ਮਟੀਰੀਅਲ ਆਪਦਾ ਕਰ ਲਓ, ਆਪਾਂ ਇਕੱਲੀ ਲੇਬਰ ਦੱਸ ਦਾਂਗੇ, ਮੈਸਨਰੀ।
As a builder, as a supervision ਦੇ ਦਾਂਗੇ ਮਤਲਬ।
ਹਾਂਜੀ, ਉਹਦੇ ਵਿੱਚ ਕੀ ਹੈਗਾ, ਬੇਸ਼ੱਕ ਕਿਸੇ ਕੋਲ ਆਪਣਾ ਆਰਕੀਟੈਕਚਰ ਠੇਕੇਦਾਰ ਵੀ ਹੈਗਾ, ਉਹਨਾਂ ਨੂੰ ਸਲਾਹ ਚਾਹੀਦੀ ਹੈ ਤਾਂ ਆਪਾਂ ਉਹ ਵੀ ਸਲਾਹ ਵੀ ਦੇ ਦਿਆਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ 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 ਜੀ ਭਾਜੀ।
ਮਤਲਬ ਓਪਨ ਹੈ ਸਾਰਾ ਕੁਝ ਵੀ ਤੁਸੀਂ ਕਿਸੇ ਵੀ ਤਰੀਕੇ ਦਾ ਕੰਮ ਕਰਾਉਣਾ ਹੈਗਾ। ਠੀਕ ਹੈ ਬਾਈ ਜੀ,
ਭਾਜੀ ਮੈਂ ਬੰਦੇ ਜੋੜਨੇ ਆ, ਬੰਦੇ ਜੁੜਨਗੇ ਤਾਂ ਹੀ ਕੰਮ ਚੱਲੂਗਾ ਜੀ।
ਠੀਕ ਹੈ ਜੀ,
ਜੇ ਹੁਣ ਐਡਾ ਸੁਪਨਾ ਲੈ ਕੇ ਆਏ ਆ ਕਿ ਕੈਨੇਡਾ ਛੱਡ ਕੇ ਆਪਾਂ ਪੰਜਾਬ 'ਚ ਹੀ ਕਾਮਯਾਬ ਹੋਣਾ, ਫਿਰ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਭਾਜੀ।
ਬਿਲਕੁਲ ਜੀ, ਜੀ।
ਹਾਂਜੀ
ਨਹੀਂ ਬਿਲਕੁਲ ਜੀ, ਤੇ ਅੱਗੇ ਪੰਜਾਬੀ ਸਪੋਰਟ ਵੀ ਜ਼ਰੂਰ ਕਰਨਗੇ।
ਹਾਂਜੀ
ਮੈਂ ਖਾਸ ਕਰਕੇ ਇੱਕ ਚੀਜ਼ ਕਹਿਣਾ ਹੁੰਦਾ ਵੀ ਕੰਮ ਉੱਥੇ ਵੀ ਕਰਨਾ, ਕੰਮ ਇੱਥੇ ਵੀ ਕਰਨਾ, ਪਰ ਜੇ ਇੱਥੇ ਕਰਦੇ ਆ, ਹੁਣ ਮੰਨ ਲਓ ਤੁਸੀਂ, ਮੈਂ ਆਪਾਂ ਸ਼ੁਰੂ ਤੋਂ ਗੱਲ ਕਰੀ ਸੀਗੀ ਇੱਕ।
ਜੀ ਹਾਂਜੀ ਹਾਂਜੀ ਬਾਈ ਜੀ, ਉੱਥੇ ਤੁਹਾਨੂੰ ਇੱਕ ਮੁੱਕ ਦੀ ਗੱਲ ਦੱਸਾਂ, ਇੱਥੋਂ ਨਾ ਲੋਕਾਂ 'ਚ ਭੇਡ ਚਾਲ ਬਹੁਤ ਆ ਕਿ ਕੈਨੇਡਾ ਜਾਣਾ ਯਾਰ, ਕੈਨੇਡਾ ਜਾਣਾ।
ਜੀ
ਆਪਾਂ ਕੈਨੇਡਾ ਤਾਂ ਚੱਲ ਜਾਂਦੇ ਹਾਂ। ਹੁਣ ਮੈਂ ਸਵੇਰ ਨੂੰ ਉੱਥੇ 7 ਵਜੇ ਉੱਠ ਕੇ ਅਤੇ ਮੈਂ ਆਪਣਾ ਕੰਮ 'ਤੇ ਜਾਣਾ ਹੁੰਦਾ ਸੀ, ਨਿਆਣਿਆਂ ਨੂੰ ਸੁੱਤਿਆਂ ਨੂੰ ਛੱਡ ਜਾਣਾ ਅਤੇ ਰਾਤ ਨੂੰ ਸੁੱਤਿਆਂ ਨੂੰ ਦੇਖਣਾ।
ਜੀ ਜੀ, ਠੀਕ ਹੈ ਜੀ,
ਨਿਆਣਿਆਂ ਨੂੰ ਭਾਜੀ ਟਾਈਮ ਹੀ ਨਹੀਂ ਦੇ ਹੁੰਦਾ, ਕਦੋਂ ਵੱਡੇ ਹੋ ਜਾਂਦੇ ਪਤਾ ਨਹੀਂ ਲੱਗਦਾ। ਫਿਰ ਆਪਾਂ ਕਹਿੰਦੇ ਨਿਆਣੇ ਕਹਿਣੇ 'ਚ ਨਹੀਂ, ਤੁਸੀਂ ਨਹੀਂ ਟਾਈਮ ਦਿੱਤਾ ਨਿਆਣਿਆਂ ਨੂੰ, ਨਿਆਣੇ ਤੁਹਾਨੂੰ ਟਾਈਮ ਕਿੱਦਾਂ ਦੇ ਦੇਣਗੇ?
ਬਿਲਕੁਲ। ਹਾਂ, ਨਿਆਣੇ ਦਾ ਤਾਂ ਕਸੂਰ ਹੀ ਨਹੀਂ ਹੈਗਾ ਉੱਥੇ।
ਹਾਂਜੀ, ਹੁਣ ਮੈਂ ਜਦ ਦਾ ਇੱਥੇ ਆਇਆ ਜੀ, ਉਹ ਮੁੰਡਾ ਮੇਰੇ ਕੁਛੜੋਂ ਨਹੀਂ ਉਤਰਦਾ, ਉਹ ਡਾਡਾ ਡਾਡਾ ਕਰਦਾ ਅੱਗੇ ਪਿੱਛੇ ਫਿਰਦਾ।
ਬਿਲਕੁਲ, ਹਾਂਜੀ,
ਉਹ ਇੱਥੇ ਆ ਕੇ ਪਤਾ ਲੱਗਦਾ ਵੀ ਜ਼ਿੰਦਗੀ ਹੈ ਕੀ। ਉੱਥੇ ਪੈਸਾ ਜ਼ਰੂਰ ਹੈਗਾ, ਫੈਮਿਲੀ ਟਾਈਮ ਨਹੀਂ ਹੈਗਾ।
ਬਿਲਕੁਲ, ਜ਼ਿੰਦਗੀ ਨਹੀਂ ਹੈਗੀ।
ਹਾਂਜੀ, ਜ਼ਿੰਦਗੀ ਨਹੀਂ ਹੈਗੀ ਭਾਜੀ। ਇਹ ਮੈਂ ਇਕੱਲਾ ਨਹੀਂ ਜੀ, ਤੁਸੀਂ ਕਿਸੇ ਦਾ ਵੀ ਦਿਲ ਫਰੋਲ ਲਓ, ਸਾਰੇ ਬੰਦੇ ਕਹਿਣਗੇ ਨਹੀਂ ਭਾਜੀ ਪੈਸਾ ਹੈਗਾ ਜ਼ਿੰਦਗੀ।
ਬਿਲਕੁਲ। ਨਹੀਂ, ਮੈਨੂੰ ਕਾਫੀ ਫੋਨ ਆਉਂਦੇ ਨੇ, ਮਤਲਬ ਉਹ ਇਹੀ ਗੱਲ ਕਹਿੰਦੇ ਨੇ ਵੀ ਤੁਹਾਡੇ ਨਜ਼ਾਰੇ ਯਾਰ ਇਕੱਠੇ ਫਿਰਦੇ ਹੋ, ਐਂ ਫਿਰਦੇ ਹੋ।
ਹਾਂਜੀ ਹਾਂਜੀ ਹਾਂਜੀ।
ਉੱਥੇ ਦਾ ਜਿਹਦਾ ਰੂਟੀਨ ਆ ਉਹ ਉਸੀ ਰੂਟੀਨ 'ਚ ਚੱਲਣਾ ਉਹਨੇ।
ਉਹ ਫਿਰ ਹੁਣ ਭਾਜੀ ਉੱਥੇ ਲੋੜ ਪਵੇ, ਚਲੋ ਮੁੰਡੇ ਹੈਗੇ ਮੇਰੇ ਯਾਰ ਦੋਸਤ ਹੈਗੇ ਦੋ ਤਿੰਨ ਜਾਣੇ, ਉਹ ਸਾਰੇ ਅਸੀਂ ਬਿਲਡਿੰਗ ਲਾਈਨ 'ਚ ਹੀ ਹਾਂ।
ਹੂੰ।
ਉਹ ਅਸੀਂ ਫੋਨ ਕਰੀਏ ਇੱਕ ਦੂਜੇ ਨੂੰ ਲੋੜ ਪਵੇ ਤਾਂ ਅਸੀਂ ਭੱਜੇ ਆਉਂਦੇ ਹਾਂ। ਪਰ ਹੁਣ ਕਹਿ ਲਓ ਵੀ ਜਿਹੜਾ ਤੀਸਰਾ ਬੰਦਾ
ਜਿਹੜਾ ਨਵਾਂ ਨਵਾਂ ਗਿਆ ਕੋਈ, ਉਹਨੂੰ ਤਾਂ ਮਤਲਬ ਉੱਥੇ ਮਿਲਦੇ ਨਹੀਂ ਹੋਣਾ ਲੋਕਾਂ ਨੂੰ।
ਭਾਜੀ ਟਾਈਮ ਹੀ ਨਹੀਂ ਮਿਲਦਾ। ਹੁਣ ਜੇ ਆਪਣੇ ਕੋਲ ਟਾਈਮ ਹੈਗਾ, ਅਗਲੇ ਕੋਲ ਟਾਈਮ ਹੈ ਨਹੀਂ, ਅਗਲੇ ਕੋਲ ਹੈਗਾ ਤਾਂ ਆਪਣੇ ਕੋਲ ਹੈ ਨਹੀਂ।
ਹਾਂ,
ਉਹ ਸ਼ਿਫਟਾਂ ਵੀ ਆਪਣੀਆਂ ਮੈਚ ਨਹੀਂ ਕਰਦੀਆਂ।
ਬਹੁਤ ਠੀਕ ਹੈ ਜੀ,
ਹਾਂਜੀ, ਇੱਥੇ ਹੁਣ ਮੈਂ ਬੈਠਾ ਹਾਂ, ਮੈਂ ਫੋਨ ਕਰਾਂ ਤਾਂ ਮੈਨੂੰ ਲੱਗਦਾ ਸਾਰੇ ਪਿੰਡ ਦੇ ਮੁੰਡੇ ਇਕੱਠੇ ਹੋ ਜਾਣਗੇ, ਤੇ ਉੱਥੇ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ ਭਾਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਬਾਈ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਬਲੋਕਾਂ ਨਾਲ ਜਿਵੇਂ ਘਰ ਬਣਾਉਣਾ ਤੁਸੀਂ ਕਿਸ ਤਰੀਕੇ ਨਾਲ ਬਣਾ ਸਕਦੇ ਹੋ, ਕਿਵੇਂ ਆਪਾਂ ਮਤਲਬ ਘਰ ਨੂੰ ਠੰਡਾ ਰੱਖ ਸਕਦੇ ਹਾਂ, ਮਤਲਬ ਬਿਜਲੀ ਦੀ ਕੋਸਟ ਬਚਾ ਸਕਦੇ ਹਾਂ, ਏਸੀ ਆਪਾਂ ਘੱਟ 'ਚ ਆਪਾਂ ਆਪਣਾ ਘਰ ਚਲਾ ਸਕਦੇ ਹਾਂ। ਹੋਰ ਕਾਫੀ ਪੁਆਇੰਟ ਜਿਹੜੇ ਮਤਲਬ ਵੀ ਆਪਣੇ ਕਈ ਵਾਰ ਵੀਡੀਓ 'ਚ ਧਿਆਨ 'ਚ ਵੀ ਨਹੀਂ ਆਏ, ਉਹ ਬਾਈ ਨੇ ਕਵਰ ਕਰਨ ਦੀ ਕੋਸ਼ਿਸ਼ ਕਰੀ ਹੈ। ਜੇਕਰ ਤੁਸੀਂ ਵੀ ਕੋਈ ਕੰਮ ਕਰਾਉਣਾ ਤਾਂ।
ਭਾਜੀ, ਇੱਕ ਸੌਰੀ, ਇੱਕ ਚੀਜ਼ ਹੋਰ ਦੱਸਦਾ, ਜਿਹੜੀ ਆਪਣੀ ਛੱਤ ਹੈਗੀ ਨਾ ਜੀ, ਚਾਹੇ ਕੋਈ ਕੰਮ ਆਪਣੇ ਤੋਂ ਕਰਾਉਂਦਾ ਨਹੀਂ ਕਰਾਉਂਦਾ ਵੱਖਰੀ ਗੱਲ ਆ, ਪਰ ਕਿਸੇ ਦਾ ਫਾਇਦਾ ਹੋ ਜੂ ਦੱਸ ਦਈਏ।
ਜੀ ਜੀ,
ਜਿਹੜੀ ਛੱਤ ਹੈਗੀ ਆ ਜੀ, ਉਹਦੇ 'ਚ ਥਰਮੋਕੋਲ ਜ਼ਰੂਰ ਪਾਓ 4 ਇੰਚ ਦੀ ਘੱਟੋ ਘੱਟ,
ਠੀਕ ਹੈ ਜੀ,
ਕਿ ਉੱਪਰ ਤਾਂ ਆਪਣੀ ਟਾਇਲ ਹੀ ਆਉਣੀ ਆ ਜੀ।
ਜੀ
ਇੱਕ ਤਾਂ ਉਹਦੇ 'ਤੇ ਮਿੱਟੀ ਘੱਟ ਪਊਗੀ, ਮਿੱਟੀ ਬਹੁਤ ਆਪਣੀ ਕਹਿ ਲਓ ਵੀ ਅੱਧਾ ਅੱਧਾ ਇੰਚ ਪੈ ਜੂਗੀ ਮੈਕਸੀਮਮ ਸਲੋਪ ਬਣਾਉਣ ਵਾਸਤੇ, 1 ਇੰਚ ਪੈ ਜੂਗੀ।
ਬਿਲਕੁਲ,
ਅਤੇ ਜਿਹੜੀ ਆਪਣੀ ਇਨਸੂਲੇਸ਼ਨ ਪੈਣੀ ਹੈ ਜੀ, ਉਹਦਾ weight ਘੱਟ ਆ, ਉਹਦੇ 'ਚ ਲੈਂਟਰ ਦੀ ਲਾਈਫ ਵੱਧ ਜਾਂਦੀ ਹੈ।
ਠੀਕ ਹੈ ਜੀ। ਅੱਛਾ ਜੀ,
ਜਦੋਂ ਵਜ਼ਨ ਘਟਿਆ ਅਤੇ ਪਿੱਲਰਾਂ ਦੇ ਉੱਪਰ ਬਾਹਲਾ ਲੋਡ ਵੀ ਨਹੀਂ ਆਉਂਦਾ ਆਪਣਾ।
ਮਤਲਬ ਕਿੰਨੀ ਕੁ ਮੋਟੀ ਰੱਖੀ ਛੱਤ ਬਈ ਤੁਸੀਂ?
ਭਾਜੀ ਇਹ 6 ਇੰਚ ਸਲੈਬ ਆ ਸਾਰੀ।
ਠੀਕ ਹੈ,
ਹਾਂਜੀ, ਇਹਦੇ 'ਚ ਹੁਣ ਰੋੜੀ ਵਗੈਰਾ ਪਾਉਣ ਦੀ ਲੋੜ ਨਹੀਂ ਆਪਾਂ ਨੂੰ। ਆਪਾਂ ਜਿੱਦਾਂ ਸਾਈਡਾਂ 'ਤੇ ਆਪਾਂ ਥਰਮੋਕੋਲ ਪਾਈਏ, ਇੱਦਾਂ ਹੀ ਉੱਪਰ ਵੀ ਥਰਮੋਕੋਲ ਪਾਵਾਂਗੇ।
ਠੀਕ ਹੈ,
ਮੈਂ ਪਾਣੀ ਹੈ ਜੀ 6 ਇੰਚ ਦੀ।
ਉਹ 6 ਇੰਚ ਦਾ ਮੇਰਾ ਐਸਟੀਮੇਟ ਹੈਗਾ ਜੀ ਕੋਈ 70,000 ਦਾ, 5000 ਸਕੁਅਰ ਫੀਟ ਦਾ।
ਇਹ ਥਰਮਾਕੋਲ ਵੀ ਕੀ ਤੋਂ ਲੈਤੀ ਹੈ ਜੇ ਕਿਸੇ ਨੇ ਲੈਣੀ ਹੋਵੇ?
ਤੇ ਭਾਜੀ ਆਪਣੇ ਜਲੰਧਰ ਹੈਗੀ ਆ ਜੀ ਫੈਕਟਰੀ ਇੱਥੇ।
ਉਹਨਾਂ ਦਾ ਵੀ ਨੰਬਰ?
ਜਦੋਂ ਆਪਾਂ ਜਾਂਦੇ ਹਾਂ ਮੰਡਾ ਤੋਂ ਪਿੱਛੇ ਅੱਗੇ ਅਤੇ ਜਲੰਧਰ ਅੰਦਰ ਵੜਦੇ ਹਾਂ ਪਿੱਛੇ, ਉੱਥੇ ਇੱਕ ਪੈਟਰੋਲ ਪੰਪ ਆਉਂਦਾ ਜੀ ਆਪਣਾ, ਕਾਰਾਂ ਦੀ ਏਜੰਸੀ i20 ਵਾਲਿਆਂ ਦੀ, ਉਹਨਾਂ ਤੋਂ ਪਿੱਛੇ ਹੀ ਆ ਜੀ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਹੁਣ ਬਸ ਬਈ ਆਪਾਂ ਲੈਂਟਰ ਦੇ ਉੱਪਰ ਥਰਮਾਕੋਲ ਪਾ ਕੇ ਉੱਪਰ ਟਾਇਲ ਲਾ ਦਾਂਗੇ ਸਰ।
ਥਰਮੋਕੋਲ ਪਾ ਕੇ ਉੱਤੇ ਥੋੜ੍ਹੀ ਮਿੱਟੀ ਪਾਵਾਂਗੇ ਤਾਂ ਕਿ ਜਿਹੜਾ ਸਲੋਪ ਵਗੈਰਾ ਦਾ ਆਪਣਾ ਹੈਗਾ ਕੱਢਣ ਦਾ, ਉਹ ਕੱਢ ਦਾਂਗੇ। ਫਿਰ ਟਾਈਲ ਲਾਉਣੀ ਆ ਜੀ ਮੈਂ ਭੱਠੇ ਦੀ।
ਠੀਕ ਹੈ ਜੀ।
ਉਹ ਦੂਜੀਆਂ ਸਾਰੇ ਕਹਿੰਦੇ ਕਾਮਯਾਬ ਨਹੀਂ ਹੁੰਦੀਆਂ, ਮੈਂ ਖੁਦ ਵੀ ਦੇਖੀਆਂ। ਸਾਡੇ ਇੱਥੇ ਚਾਚਾ ਜੀ ਹੁਣਾਂ ਨੇ ਲਾਈਆਂ ਸੀਗੀਆਂ ਦੂਸਰੀਆਂ ਟਾਈਲਾਂ ਜਿਹੜੀਆਂ ਮਿੱਟੀ ਦੀਆਂ ਆਉਂਦੀਆਂ ਨੇ, ਜਿਹੜੀਆਂ ਕਹਿੰਦੇ ਛੱਤ ਲਈ ਸਪੈਸ਼ਲ ਬਣਦੀਆਂ ਹੁਣ ਨਵੀਆਂ।
ਠੀਕ ਹੈ ਜੀ।
ਉਹਨਾਂ ਦੀਆਂ ਜਿਹੜੀਆਂ ਦਰਜਾਂ ਹੈਗੀਆਂ ਉਹ ਕਰੈਕ ਦੇ ਜਾਂਦੀਆਂ ਨੇ, ਉਹ ਜੁੜਦੀਆਂ ਨਹੀਂ।
ਠੀਕ ਹੈ।
ਅਤੇ ਉਹ ਜਿਹੜੇ ਕੁਛ ਚੀਜ਼ਾਂ ਪੁਰਾਣੀਆਂ ਜਿਹੜੀਆਂ ਹੈਗੀਆਂ ਬਜ਼ੁਰਗਾਂ ਨੇ ਕੀਤੀਆਂ ਹੋਈਆਂ, ਉਹ ਕੁਛ ਕਾਮਯਾਬ, ਮਤਲਬ ਜ਼ਿਆਦੀਆਂ ਕਾਮਯਾਬ ਆ। ਅਤੇ ਉਹ ਟਾਇਲ ਭੱਠੇ ਦੀ ਇੱਥੇ ਸਾਰੇ ਕਹਿੰਦੇ ਰੈਕਮੈਂਡ ਕਰਦੇ ਆ ਅਤੇ ਮੈਨੂੰ ਵੀ ਲੱਗਦਾ ਕਿ ਉਹੀ ਲਾਉਣੀ ਚਾਹੀਦੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਜਾਣਕਾਰੀ ਦਿੱਤੀ।
ਹਾਂਜੀ।
ਲਓ ਵੀ ਦੋਸਤੋ, ਬਾਈ ਦਾ ਨੰਬਰ ਨੋਟ ਕਰ ਲਿਓ, ਸਕਰੀਨ ਤੇ ਦਿੱਤਾ। ਜੇ ਕੋਈ ਵੀ ਜਾਣਕਾਰੀ ਲੈਣੀ ਹੈ ਜਾਂ ਤੁਸੀਂ ਕੋਈ ਕੰਮ ਕਰਾਉਣਾ ਚਾਹੁੰਦੇ ਹੋ, ਤੇ ਕਿਉਂਕਿ ਬਾਈ ਨੇ ਪੰਜਾਬ ਦੇ ਵਿੱਚ ਕੰਮ ਸ਼ੁਰੂ ਕੀਤਾ, ਤਾਂ ਆਪਾਂ ਕਹਿੰਦੇ ਹੁੰਦੇ ਨੇ ਜਿਵੇਂ ਹੱਥ ਫੜ ਲਈਏ, ਹੱਥ ਨਹੀਂ ਬਾਂਹ ਹੀ ਫੜ ਲਈਏ, ਵੀ ਕੰਮ ਜਿਹੜਾ ਵੀ ਮਿੱਤਰ ਕੋਈ ਵਧੀਆ ਕਰਦਾ ਉਹਨੂੰ ਸਹਿਯੋਗ ਜ਼ਰੂਰ ਕਰੀਏ।
ਹਾਂਜੀ ਹਾਂਜੀ। ਜੀ।
ਧੰਨਵਾਦ ਦੋਸਤੋ।